ਮੈਨੂੰ ਰਾਜਵੀਰ ਨਹੀਂ ਮਿਲਦਾ, ਮੈਨੂੰ ਧੱਕੇ ਨਾਲ ਗੱਡੀ ਦੇ ਵਿੱਚ ਬਹਾ ਕੇ ਲੈ ਕੇ ਜਾਂਦੇ ਆ। ਰਾਹ 'ਚ ਮੈਨੂੰ ਇਹਨਾਂ ਨੇ ਇਹੀ ਗੱਲ ਕਹੀ ਆ, ਰਾਜ ਨੇ ਕਹਿੰਦਾ ਤੂੰ ਸਾਡੇ ਨਾਲ ਰਾਜੀਨਾਮਾ ਕਰ ਲਾ।
ਕਾਹਦਾ ਰਾਜੀਨਾਮਾ ਕਰਦਾ?
ਜਿਹੜੀਆਂ ਦਰਖਾਸਤਾਂ ਦਿੱਤੀਆਂ ਹੋਈਆਂ। ਮੈਂ ਕਿਹਾ ਸਰ ਰਾਜੀਨਾਮਾ, ਤੁਸੀਂ ਮੇਰੇ ਮੁੰਡੇ ਤੇ ਨਜਾਇਜ਼ ਪਰਚਾ ਪਾਇਆ, ਨਜਾਇਜ਼ ਗੋਲੀਆਂ ਪਾਈਆਂ ਅਠਾਈ ਉੱਤੇ, ਤੇ ਮੈਂ ਰਾਜੀਨਾਮਾ ਕਾਹਦਾ ਕਰ ਲਾਂ? ਤੇ ਉਹ ਤੋਂ ਬਾਅਦ ਜਿਹੜੇ ਸਿਵਲ ਕੱਪੜੇ ਵਾਲਾ ਮੇਰੇ ਨਾਲ ਬੈਠਾ, ਉਹ ਮੇਰੇ ਲੱਫੜ ਮਾਰਦਾ ਮੂੰਹ ਤੇ। ਤੇ ਮੈਂ ਰਾਜਵੀਰ ਤੋਂ ਪੁੱਛਦਾ ਵੀ ਮੁਲਾਜ਼ਮ ਕਾਹਤੋਂ ਆਉਂਦੇ ਆ? ਉਹਨੇ ਫਿਰ ਮੈਨੂੰ ਸਾਰੀ ਗੱਲ ਦੱਸੀ ਹੈ, ਕਹਿੰਦਾ ਵੀ ਐਂ ਕਰਕੇ ਵੀ ਅ, ਜਿਹੜਾ ਰਾਜ ਐਸਆਈ ਬਰਾੜ ਤੇ ਜਸਪਾਲ ਸਿੰਘ ਇਹਨਾਂ ਨਾਲ- ਅ, ਰਾਜ ਨਾਲ ਕਹਿੰਦਾ ਮੇਰਾ ਕੋਈ ਸੀਗਾ ਲੈਣ ਦੇਣ, ਅਸੀਂ ਅ, ਦੋ ਕੁ ਮਹੀਨੇ ਕੰਮ ਕੀਤਾ।
ਜੀ। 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 ਕੀ ਲੈਣ ਦੇਣ ਕੀ ਸੀ ਪੁਲਿਸ ਨਾਲ?
ਨਾਲ ਵੀ ਨਸ਼ਾ ਅ, ਕਰਦੇ ਸੀਗੇ ਤੇ ਇਹਨਾਂ ਦੇ ਕਹਿ ਰਾਜ ਦੇ ਕਹਿਣ ਨਾਲ, ਰਾਜ ਨੇ ਕਿਹਾ ਸੀ ਨੂੰ ਵੀ ਤੂੰ ਕਰ ਲਿਆ ਕਰ, ਕੋਈ ਚੱਕਰ ਨਹੀਂ, ਸਾਨੂੰ ਵੀ ਉਹ ਪੈਸੇ ਦੇ ਦਿੱਤੇ ਦੇ ਕਰ।
ਜੀ। ਜੀ।
ਦੂਜੇ ਦਿਨ ਹੀ ਮੇਰੇ ਵੱਡੇ ਲੜਕੇ ਅਰਵਿੰਦ ਨੂੰ ਮੰਡੀ ਕੋ ਚੱਕ ਲੈਂਦੇ ਆ।
ਜੀ।
ਮੰਡੀ 'ਚੋਂ ਚੱਕ ਲੈਂਦੇ ਆ ਤੇ ਉਹਨੂੰ ਰੱਖਦੇ ਆ ਚੰਦ ਬਾਜੇ।
ਜੀ।
ਚੰਦ ਬਾਜੇ ਰੱਖਦੇ ਆ, ਕੋਈ ਉਹਨੂੰ ਦਸ ਗਿਆਰਾਂ ਵਜੇ ਥਾਣੇ ਲੈ ਕੇ ਆਉਂਦੇ ਆ। ਅਸੀਂ ਪਾਸੇ ਪਾਸੇ ਭਾਲਦੇ ਰਹਿੰਦੇ ਥਾਣਿਆਂ 'ਚ, ਸਟਾਫ 'ਚ ਗਏ, ਥਾਣੇ 'ਚ ਗਏ। ਉਸ ਤੋਂ ਬਾਅਦ ਸਵੇਰ ਸੰਤਰੀ ਦਾ ਫੋਨ ਆਉਂਦਾ ਮੇਰੇ ਕੋਲੇ ਵੀ ਤੁਹਾਡਾ ਬੇਟਾ ਥਾਣੇ 'ਚ ਆ, ਉਹ ਤੇ ਗੋਲੀਆਂ ਪਾਤੀਆਂ ਅਠਾਈ। ਮੈਂ ਗਿਆ, ਮੇਰੇ ਸਾਹਮਣੇ ਸੰਤਰੀ ਰੰਗ ਦੀਆਂ ਗੋਲੀਆਂ ਅਠਾਈ ਗਿਣ ਕੇ ਉਹਨਾਂ ਨੇ ਮੋਹਰ ਲਾਈ ਆ ਮੇਰੇ ਸਾਹਮਣੇ।
SSMTV ਦੇਖ ਰਹੇ ਹੋ ਤੇ ਮੈਂ ਸੁਖਪ੍ਰੀਤ। ਦੋਸਤੋ, ਕੱਲ ਸਾਡੇ ਚੈਨਲ ਤੇ ਪਿੰਡ ਚਹਿਲ ਦੀ ਇੱਕ ਵੀਡੀਓ ਨਸ਼ੇ ਨੂੰ ਲੈ ਕੇ ਵਾਇਰਲ ਹੁੰਦੀ ਆ। ਉਸ ਤੋਂ ਬਾਅਦ ਸਵੇਰੇ ਤੜਕਸਾਰ ਸਾਨੂੰ ਉਸ ਦੂਸਰੀ ਧਿਰ ਦਾ ਫੋਨ ਆਉਂਦਾ, ਜਿਸ ਧਿਰ ਦਾ ਉਸ ਵੀਡੀਓ ਦੇ ਵਿੱਚ ਨਾਮ ਲਿਆ ਜਾਂਦਾ ਕਿ ਇਹਨਾਂ ਦੇ ਵੱਲੋਂ ਮੈਨੂੰ ਧਮਕੀ ਦਿੱਤੀ ਗਈ ਆ, ਜੋ ਬਲਜਿੰਦਰ ਸਿੰਘ ਦੀ ਸਟੇਟਮੈਂਟ ਸੀਗੀ। ਤਾਂ ਉਸ ਤੋਂ ਬਾਅਦ ਜਿਹੜਾ ਵਿਅਕਤੀ ਅਵਤਾਰ ਸਿੰਘ, ਜਿਨ੍ਹਾਂ ਦਾ ਇਸ ਵੀਡੀਓ ਦੇ ਵਿੱਚ ਨਾਮ ਲਿਆ ਗਿਆ, ਉਹ ਸਾਡੇ ਨਾਲ ਮੌਜੂਦ ਆ। ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਨਾਮ ਕਿਉਂ ਲਿਆ ਗਿਆ, ਕੀ ਕਹਾਣੀ ਆ ਪੂਰੀ, ਕੀ ਉਹਨਾਂ ਦੇ ਪਿੰਡ ਦੇ ਵਿੱਚ ਵਾਕਿਆ ਹੀ ਜੋ ਬਲਜਿੰਦਰ ਦੁਆਰਾ ਸਟੇਟਮੈਂਟ ਦਿੱਤੀ ਗਈ ਹੈ ਕੀ ਉਹ ਸਹੀ ਆ। ਸਾਰੀਆਂ ਗੱਲਬਾਤ ਗੱਲਬਾਤ ਕਰਾਂਗੇ। ਤਮਾਮ ਸਵਾਲ ਨੇ ਇਸ ਮਾਮਲੇ ਨੂੰ ਲੈ ਕੇ, ਕਿਉਂਕਿ ਪੁਲਿਸ ਦੇ ਉੱਪਰ ਵੀ ਵੱਡੇ ਸਵਾਲ ਖੜੇ ਹੁੰਦੇ ਨੇ, ਜਿੱਥੇ ਪੰਜਾਬ ਸਰਕਾਰ ਤੇ ਸਾਡੇ ਖਾਸ ਕਰਕੇ ਫਰੀਦਕੋਟ ਦੇ ਐਸਐਸਪੀ ਮੈਡਮ ਪ੍ਰਗਿਆ ਜੈਨ, ਜਿਹੜੇ ਹਮੇਸ਼ਾ ਇਸ ਪ੍ਰਚਾਰ 'ਚ ਲੱਗੇ ਰਹਿੰਦੇ ਆ ਕਿ ਅਸੀਂ ਨਸ਼ਾ ਮੁਕਤ ਕਰ ਦੇਣਾ ਪੰਜਾਬ, ਅਸੀਂ ਫਰੀਦਕੋਟ ਨੂੰ ਨਸ਼ਾ ਮੁਕਤ ਕਰ ਦੇਣਾ। ਲਗਾਤਾਰ ਲੋਕਾਂ ਦੇ ਘਰ ਢਾਏ ਜਾ ਰਹੇ ਆ। ਕੱਲ ਪਰਸੋਂ ਦੀ ਇੱਕ ਵੀਡੀਓ ਚੱਲ ਰਹੀ ਆ, ਰਾਈਆਂ ਵਾਲੇ ਦੇ ਵਿੱਚ ਵੀ ਇੱਕ ਘਰ ਢਾਇਆ ਜਾ ਰਿਹਾ। ਤਾਂ ਗੱਲਬਾਤ ਕਰਾਂਗੇ ਸਾਰੀ, ਅਸਲ ਦੇ ਵਿੱਚ ਇਹ ਕਹਾਣੀ ਹੈ ਕੀ ਆ ਤੇ ਕਿੱਥੇ ਜੇ ਖੜੀ ਆ। ਮੇਰੇ ਨਾਲ ਬਾਈ ਅਵਤਾਰ ਆ। ਬਾਈ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅ, ਬਾਈ, ਉਸ ਦਿਨ ਕੀ ਗੱਲਬਾਤ ਹੋਈ ਆ ਜਿਹਦੇ ਕਰਕੇ ਤੁਹਾਡਾ ਨਾਮ ਬਲਜਿੰਦਰ ਸਿੰਘ ਨੇ ਵੀਡੀਓ 'ਚ ਲਿਆ? ਕਹਾਣੀ ਕੀ ਆ ਸਾਰੀ, ਸ਼ੁਰੂ ਤੋਂ ਲੈ ਕੇ ਦੱਸੋ।
ਪਹਿਲਾਂ ਮੈਂ ਗੱਲ ਅ, ਕਰੂੰਗਾ ਸਟਾਰਟ ਤੇ ਰਾਜਵੀਰ ਤੋਂ।
ਜੀ।
ਸਾਡੇ ਘਰੇ ਮੁਲਾਜ਼ਮ ਆਉਂਦੇ ਆ, ਰਾਜਵੀਰ ਨੂੰ ਪੁੱਛਦੇ ਆ ਰਾਜਵੀਰ ਕਿੱਥੇ ਆ, ਤੇ ਰਾਜਵੀਰ ਨਹੀਂ ਹੁੰਦਾ, ਮੁਲਾਜ਼ਮ ਚਲੇ ਜਾਂਦੇ ਆ।
ਜੀ। ਜੀ।
ਮੈਂ ਰਾਜਵੀਰ ਤੋਂ ਪੁੱਛਦਾ ਵੀ ਮੁਲਾਜ਼ਮ ਕਾਹਤੋਂ ਆਉਂਦੇ ਆ?
ਹੂੰ।
ਉਹਨੇ ਫਿਰ ਮੈਨੂੰ ਸਾਰੀ ਗੱਲ ਦੱਸੀ ਹੈ, ਕਹਿੰਦਾ ਵੀ ਐਂ ਕਰਕੇ ਵੀ ਅ, ਜਿਹੜਾ ਰਾਜ ਐਸਆਈ ਬਰਾੜ ਤੇ ਜਸਪਾਲ ਸਿੰਘ ਇਹਨਾਂ ਨਾਲ- ਅ, ਰਾਜ ਨਾਲ ਕਹਿੰਦਾ ਮੇਰਾ ਕੋਈ ਸੀਗਾ ਲੈਣ ਦੇਣ, ਅਸੀਂ ਦੋ ਕੁ ਮਹੀਨੇ ਕੰਮ ਕੀਤਾ, ਕੋਈ ਪੈਸਿਆਂ ਦਾ ਕੋਈ ਲੈਣ ਦੇਣ ਸੀਗਾ।
ਜੀ। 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 ਹੂੰ।
ਉਹ ਤੋਂ ਬਾਅਦ ਕੀ ਹੋਇਆ ਇਹਨਾਂ ਦਾ, ਕੀ ਇਹਨਾਂ ਦੀ ਆਪਸ ਵਿੱਚ ਵਿਗੜ ਗਈ।
ਜੀ।
ਫਿਰ ਇਹ ਮੁਲਾਜ਼ਮ ਘਰੇ ਆਉਣ ਲੱਗ ਗਏ, ਮੁਲਾਜ਼ਮ ਘਰੇ ਆਉਣ ਲੱਗ ਗਏ ਤੇ ਫਿਰ ਮੈਨੂੰ ਕਹਿੰਦੇ ਵੀ ਰਾਜ ਕਹਿੰਦਾ ਵੀ ਤੂੰ ਐਂ ਕਰ, ਤੂੰ ਸਾਨੂੰ ਪੰਚਾਇਤ ਤੋਂ ਵੀ ਲਿਖਾ ਕੇ ਦੇ ਦੇ।
ਹਾਂ। ਹੂੰ। ਬਈ ਕੰਮ ਕੀ, ਲੈਣ ਦੇਣ ਕੀ ਸੀ ਪੁਲਿਸ ਨਾਲ?
ਲੈਣ ਦੇਣ ਕਹਿੰਦਾ ਮਤਲਬ ਵੀ ਨਸ਼ਾ ਅਹ, ਕਰਦੇ ਸੀਗੇ ਤੇ ਇਹਨਾਂ ਦੇ ਕਹਿ ਰਾਜ ਦੇ ਕਹਿਣ ਨਾਲ, ਰਾਜ ਨੇ ਕਿਹਾ ਸੀ ਨੂੰ ਵੀ ਤੂੰ ਕਰ ਲਿਆ ਕਰ, ਕੋਈ ਚੱਕਰ ਨਹੀਂ, ਸਾਨੂੰ ਵੀ ਉਹ ਪੈਸੇ ਦੇ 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 ਕਰ।
ਜੀ। ਹਾਂ। ਜੀ। ਜੀ ਜੀ।
ਹਾਂਜੀ ਇਹ ਹਾਂਜੀ ਹਾਂਜੀ
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਪੁਲਿਸ ਤੁਹਾਡੇ ਲੜਕੇ ਨਾਲ ਰਲ ਕੇ ਪਿੰਡ ਦੇ ਵਿੱਚ ਨਸ਼ਾ ਵੇਚਦੀ?
ਹਾਂ ਇਹ ਸੀ, ਹਾਂਜੀ।
ਜੀ।
ਉਹ ਤੋਂ ਬਾਅਦ ਇਹਨਾਂ ਦਾ ਕੋਈ ਵਿਗੜ ਗਈ, ਫਿਰ ਉਹ ਮੁਲਾਜ਼ਮ ਆਉਂਦੇ ਸੀ, ਉਹ ਕਹਿੰਦੇ ਵੀ ਸਾਨੂੰ ਪੰਚਾਇਤ ਲਿਖਾ ਕੇ ਦੇ ਦੇ।
ਹਾਂ। ਹੂੰ।
ਮੈਂ ਸਰਪੰਚ ਕੋਲ ਗਿਆ ਤੇ ਸਰਪੰਚ ਨੇ ਕਿਹਾ ਵੀ ਕੋਈ ਗੱਲ ਨਹੀਂ, ਸਾਨੂੰ ਦੇਖ ਲੈਣ ਦੇ, ਪੁੱਛ ਦੱਸ ਕਰ ਲੈਣ ਦੇ।
ਜੀ।
ਦੋ ਢਾਈ ਮਹੀਨੇ ਪੁੱਛ ਦੱਸ ਕੀਤੀ ਤੇ ਮੁੜ ਕੇ ਇਹਨਾਂ ਨੇ ਮੋਹਰਾਂ ਲਾ ਕੇ ਦੇ ਦਿੱਤੀਆਂ ਸਰਪੰਚ ਨੇ, ਪੰਚਾਇਤ ਨੇ।
ਹੂੰ। ਹੂੰ। ਜੀ।
ਮੈਂ ਥਾਣੇ ਫੜਾਇਆ ਜੀ, ਥਾਣੇ ਫੜਾਇਆ।
ਜੀ।
ਉਦੋਂ ਦੂਜੇ ਦਿਨ ਹੀ ਮੇਰੇ ਵੱਡੇ ਲੜਕੇ ਅਰਵਿੰਦ ਨੂੰ ਮੰਡੀ ਤੋਂ ਚੱਕ ਲੈਂਦੇ ਆ, ਮੰਡੀ 'ਚੋਂ ਚੱਕ ਲੈਂਦੇ ਆ ਤੇ ਉਹਨੂੰ ਰੱਖਦੇ ਆ ਚੰਦ ਬਾਜੇ, ਚੰਦ ਬਾਜੇ ਰੱਖਦੇ ਆ।
ਜੀ। ਹਾਂ। ਜੀ।
ਕੋਈ ਉਹਨੂੰ ਦਸ ਗਿਆਰਾਂ ਵਜੇ ਥਾਣੇ ਲੈ ਕੇ ਆਉਂਦੇ ਆ।
ਹੂੰ।
ਅਸੀਂ ਪਾਸੇ ਪਾਸੇ ਭਾਲਦੇ ਰਹਿੰਦੇ ਥਾਣਿਆਂ 'ਚ, ਸਟਾਫ 'ਚ ਗਏ, ਥਾਣੇ 'ਚ ਗਏ।
ਹੂੰ।
ਉਸ ਤੋਂ ਬਾਅਦ ਸੁਬਾਹ ਸੰਤਰੀ ਦਾ ਫੋਨ ਆਉਂਦਾ ਮੇਰੇ ਕੋਲੇ ਵੀ ਤੁਹਾਡਾ ਬੇਟਾ ਥਾਣੇ 'ਚ ਆ, ਉਹ ਤੇ ਗੋਲੀਆਂ ਪਾਤੀਆਂ ਅਠਾਈ।
ਹੂੰ। ਜੀ। ਹਾਂ।
ਮੈਂ ਕਿਹਾ ਸਰ ਉਹ ਤਾਂ ਵੀ ਇਹ ਕੰਮ ਕਰਦਾ ਹੀ ਨਹੀਂਗਾ।
ਹੂੰ।
ਕਹਿੰਦੇ ਨਹੀਂ ਸਾਨੂੰ ਪਤਾ ਨਹੀਂ, ਤੂੰ ਇੱਕ ਵਾਰੀ ਮੁਲਾਕਾਤ ਵੀ ਆ ਜਾ, ਰੋਟੀ ਪਾਣੀ ਅਹ, ਵੀ ਦੇ ਜਾ ਉਹਨੂੰ। ਮੈਂ ਕਿਹਾ ਠੀਕ ਆ ਜੀ।
ਹੂੰ। ਜੀ।
ਮੈਂ ਥਾਣੇ ਗਿਆ, ਥਾਣੇ ਗਿਆ ਉੱਥੇ ਅਹ, ਅੰਗਰੇਜ਼ ਸਿੰਘ ਆ ਕੋਈ ਹੌਲਦਾਰ, ਪਤਾ ਨਹੀਂ ਐਸਏ ਦਾ ਮੈਨੂੰ ਪਤਾ ਨਹੀਂ, ਕਿਉਂਕਿ ਉਹਦੀ ਵਰਦੀ ਨਹੀਂ ਪਈ ਸੀਗੀ।
ਜੀ। ਹਾਂ।
ਮੈਨੂੰ ਕਹਿੰਦਾ ਅਰਵਿੰਦ ਤੇਰਾ ਜਿਹੜਾ ਕੰਮ? ਹਾਂਜੀ। ਕਹਿੰਦਾ ਕਿ ਤੂੰ ਉਹਨੂੰ ਨਸ਼ਾ ਲਿਆ ਕੇ ਦੇਣਾ। ਮੈਂ ਕਿਹਾ ਸਰ ਕਿਹੜਾ ਮਾਂ ਪਿਓ ਆ ਜਿਹੜਾ ਆਪਦੇ ਬੇਟੇ ਨੂੰ ਨਸ਼ਾ ਕਰਨ ਲਾਊਗਾ?
ਹੂੰ।
ਕਹਿੰਦਾ ਤੇਰੇ ਤੇ ਹੀ ਪਰਚਾ ਪਾਉਣਾ। ਤੇ ਮੈਂ ਚੁੱਪ ਕਰਕੇ ਨਹੀਂ ਬੋਲਿਆ। ਮੈਂ ਮੈਂ ਗਿਆ, ਮੇਰੇ ਸਾਹਮਣੇ ਸੰਤਰੀ ਰੰਗ ਦੀਆਂ ਗੋਲੀਆਂ ਅਠਾਈ ਗਿਣ ਕੇ ਉਹਨਾਂ ਨੇ ਮੋਹਰ ਲਾਈ ਆ ਮੇਰੇ ਸਾਹਮਣੇ।
ਹੂੰ। ਜੀ।
ਤੇ ਉਹ ਤੋਂ ਬਾਅਦ ਮੈਂ ਆ ਗਿਆ। ਫਿਰ ਮੈਂ ਚਾਰ ਪੰਜ ਦਿਨਾਂ ਬਾਅਦ ਇਹਨਾਂ ਤੇ ਦਰਖਾਸਤਾਂ ਦੇ ਦਿੱਤੀਆਂ,
ਕਿੰਨਾ ਤੇ ਦਰਖਾਸਤ ਦਿੱਤੀ ਹੈ ਤੁਸੀਂ?
ਐਸ ਏ ਰਾਜ ਤੇ ਐਸ ਏ ਜਸਪਾਲ ਸਿੰਘ, ਦੋਵਾਂ ਨਾਲ ਹੋਰ ਆ ਜਿਹੜੇ ਸਿਵਲ ਕੱਪੜਾ ਚਾਹੁੰਦੇ, ਉਹਨਾਂ ਦਾ ਮੈਨੂੰ ਨਾਂ ਨਹੀਂ ਪਤਾ ਗਾ ਕਿਉਂਕਿ ਉਹਨਾਂ ਦੇ ਵਰਦੀ ਨਹੀਂ ਲੱਗੀ ਹੁੰਦੀ।
ਹੂੰ। ਹੂੰ। ਜੀ। ਹੂੰ।
ਤੇ ਇਹਨਾਂ ਦਰਖਾਸਤਾਂ ਦੇ ਦਿੱਤੀਆਂ। ਉਸ ਤੋਂ ਬਾਅਦ ਵੀਹ ਤਰੀਕ ਨੂੰ ਅਰਵਿੰਦ ਦੀ ਜ਼ਮਾਨਤ ਹੋ ਕੇ ਵੀਹ ਤਰੀਕ ਨੂੰ ਭਰਾ ਭਰਾ ਦਿੰਦਾ ਮੈਂ।
ਹੂੰ।
ਮੈਂ ਜੇ ਘਰੇ ਹੀ ਆਉਣਾ, ਇਹ ਚਾਰੇ ਹੀ ਮੁਲਾਜ਼ਮ ਫੇਰ ਆ ਜਾਂਦੇ ਆ ਤੇ ਮੈਨੂੰ ਕਹਿੰਦੇ ਰਾਜਵੀਰ ਕਿੱਥੇ ਆ?
ਜੀ। ਜੀ।
ਮੈਂ ਕਿਹਾ ਸਰ ਰਾਜਵੀਰ ਦੇ ਹੁਣ ਮੈਂ ਪੰਚਾਇਤ ਤੋਂ ਸਾਈਨ ਕਰਾ ਕੇ ਦੇ ਤੇ ਆ, ਉਹਦਾ ਹੁਣ ਕੋਈ ਕੰਮ ਹੀ ਨਹੀਂਗਾ।
ਹਾਂ। ਹੂੰ।
ਤੇ ਕਹਿੰਦੇ ਨਹੀਂ ਵੀ ਅਹ, ਉਹਨੂੰ ਲੈ ਕੇ ਜਾਣਾ। ਮੈਂ ਕਿਹਾ ਸਰ ਕਾਹਦੇ ਵਾਸਤੇ? ਦੂਜੇ ਮੁੰਡੇ ਦਾ ਜ਼ਮਾਨਤ ਕਰਾਈ ਮੈਂ।
ਹੂੰ।
ਅੱਛਾ, ਉਸ ਤੋਂ ਬਾਅਦ ਇਹ ਮੈਨੂੰ ਰਾਜਵੀਰ ਨਹੀਂ ਮਿਲਦਾ, ਮੈਨੂੰ ਧੱਕੇ ਨਾਲ ਗੱਡੀ ਦੇ ਵਿੱਚ ਬਹਾ ਕੇ ਲੈ ਕੇ ਜਾਂਦੇ ਆ।
ਹੂੰ।
ਰਾਹ 'ਚ ਮੈਨੂੰ ਇਹਨਾਂ ਨੇ ਇਹੀ ਗੱਲ ਕਹੀ ਆ, ਰਾਜ ਨੇ ਕਹਿੰਦਾ ਤੂੰ ਸਾਡੇ ਨਾਲ ਰਾਜੀਨਾਮਾ ਕਰ ਲਾ, ਜਿਹੜੀਆਂ ਦਰਖਾਸਤਾਂ ਦਿੱਤੀਆਂ ਹੋਈਆਂ।
ਕਾਹਦਾ ਰਾਜੀਨਾਮਾ ਕਰਨਾ? ਹੂੰ।
ਮੈਂ ਕਿਹਾ ਸਰ ਰਾਜੀਨਾਮਾ, ਤੁਸੀਂ ਮੇਰੇ ਮੁੰਡੇ ਤੇ ਨਜਾਇਜ਼ ਪਰਚਾ ਪਾਇਆ, ਨਜਾਇਜ਼ ਗੋਲੀਆਂ ਪਾਈਆਂ ਅਠਾਈ ਉੱਤੇ, ਤੇ ਮੈਂ ਰਾਜੀਨਾਮਾ ਕਾਹਦਾ ਕਰ ਲਾਂ?
ਹੂੰ। ਹੂੰ।
ਤੇ ਉਹ ਤੋਂ ਬਾਅਦ ਜਿਹੜੇ ਸਿਵਲ ਕੱਪੜੇ ਵਾਲਾ ਮੇਰੇ ਨਾਲ ਬੈਠਾ, ਉਹ ਮੇਰੇ ਲੱਫੜ ਮਾਰਦਾ ਮੂੰਹ ਤੇ।
ਹੂੰ।
ਤੇ ਮੈਂ <coughs> ਮੇਰੀ ਇਹੀ ਗੱਲ ਆ, ਤੁਸੀਂ ਨਜਾਇਜ਼ ਕੀਤਾ।
ਹੂੰ।
ਉਸ ਮੁੰਡੇ ਦਾ ਸ- ਅਹ, ਕੀ ਉਹਨੂੰ ਕਹਿੰਦੇ ਆ, ਉਹ ਪਾਸਪੋਰਟ ਬਣਾਇਆ ਸੀਗਾ, ਬਾਹਰ ਭੇਜਣਾ ਸੀ ਉਹਨੂੰ, ਉਹਦੀ ਇਹਨਾਂ ਜ਼ਿੰਦਗੀ ਖਰਾਬ ਕਰਤੀ, ਜਮਾਂ ਬੇੜਾ ਗਰਕ ਕਰਤਾ ਉਹਦਾ।
ਹੂੰ। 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 ਨਜਾਇਜ਼ ਪਰਚਾ ਪਾਇਆ?
ਨਜਾਇਜ਼, ਬਿਲਕੁਲ ਨਜਾਇਜ਼। ਮੈਂ ਕਹਿੰਦਾ ਵੀ ਉਹਦਾ ਪਾਸਪੋਰਟ ਜਮ੍ਹਾਂ ਕਰਾ ਕੇ ਕਚਹਿਰੀ ਦੇ ਵਿੱਚ ਫੇਰ ਮੈਂ ਕਹਿੰਦਾ ਜ਼ਮਾਨਤ ਭਰੀ, ਜ਼ਮਾਨਤ ਭਰੀ ਤੇ ਪਾਸਪੋਰਟ ਜਮ੍ਹਾਂ ਕੀਤਾ ਉਹਨਾਂ ਨੇ।
ਹੂੰ।
ਉਸ ਤੋਂ ਬਾਅਦ ਮੈਨੂੰ ਮੈਂਬਰ ਜਸਵਿੰਦਰ ਸਿੰਘ ਸਾਡੇ ਮੈਂਬਰ, ਉਹ ਮੈਨੂੰ ਛੁਡਾ ਕੇ ਲਿਆਉਂਦਾ ਸ਼ਾਮ ਨੂੰ। ਮੈਂ ਹਜੇ ਘਰੇ ਬਾਹਰ ਹੀ ਵੜਦਾ ਤੇ ਇਹ ਆ ਕੇ ਫੇਰ ਲਾਈਟ ਹੈ ਨਹੀਂ ਸੀਗੀ, ਹਨੇਰੇ ਆ ਕੇ ਬਾਹਰ ਚ ਖੜ ਜਾਂਦੇ ਆ ਕੰਧ ਨਾਲ ਲੱਗ ਕੇ।
ਜੀ। ਹੂੰ ਕੌਣ ਕੌਣ ਖੜਦਾ ਜੀ ਤੁਹਾਡੀ ਕੰਧ?
ਤੇ ਮੈਨੂੰ ਰਾਜ ਤੇ ਜਸਪਾਲ, ਦੋ ਉਹੀ ਮੁਲਾਜ਼ਮ ਜਿਹੜੇ ਚਾਰ ਉਹੀ ਮੁਲਾਜ਼ਮ ਆ ਖੜਨ ਆ।
ਹਾਂ ਜੀ, ਮਤਲਬ ਚਾਰ ਮੁਲਾਜ਼ਮ ਜੀ।
ਮੈਂ ਬਾਹਰ ਗਿਆ, ਮੈਂ ਆਖਿਆ ਸਰ ਦੱਸੋ, ਕਹਿੰਦੇ ਰਾਜਵੀਰ ਆਇਆ ਨਹੀਂ? ਮੈਂ ਨਹੀਂ ਸਰ, ਉਹ ਤਾਂ ਨਹੀਂ ਆਇਆਗਾ, ਤੁਹਾਡੇ ਡਰ ਦਾ ਮਾਰਾ ਤਾਂ ਆਇਆ ਹੀ ਨਹੀਂ, ਤਾਂ ਉਹ ਤਾਂ ਘਰੇ ਵੜਦਾ ਹੀ ਨਹੀਂਗਾ।
ਹੂੰ ਜੀ।
ਤੇ ਫਿਰ ਕਹਿੰਦੇ ਚੱਲ ਕੋਈ ਨਹੀਂ। ਸੁਬਾਹ ਫਿਰ ਚਾਹ ਪੀਣ ਤੋਂ ਪਹਿਲਾਂ ਹੀ ਆ ਜਾਂਦੇ ਇਹ, ਅੰਦਰ ਆਉਂਦੇ ਆ, ਤਲਾਸ਼ੀ ਲੈ ਜਾਂਦੇ ਆ, ਫਿਰ ਫਿਰ ਚਲੇ ਜਾਂਦੇ ਆ।
ਹੂੰ ਹੂੰ
ਅੱਛਾ, ਇੱਕ ਮੈਂ ਥੋੜ੍ਹੀ ਜਿਹੀ ਕਹਿਣਾ ਭੁੱਲ ਗਿਆ, ਜਦੋਂ ਅਰਵਿੰਦ ਨੂੰ ਫੜਿਆ ਸੀਗਾ ਮੰਡੀ ਵਿੱਚੋਂ, ਉਹ ਤੋਂ ਬਾਅਦ ਇਹੀ ਚਾਰ ਮੁਲਾਜ਼ਮ ਘਰੇ ਘਰੇ ਆਉਂਦੇ ਆ ਘਰੇ ਆਉਂਦੇ ਆ, ਤਲਾਸ਼ੀ ਲੈਂਦੇ, ਸਾਰੇ ਬੈੱਡ ਖੋਲ ਕੇ ਸਾਰੇ ਬੈੱਡ ਦੀ ਟੋਟਲ ਤਲਾਸ਼ੀ ਲੈ ਲੈਂਦੇ ਆ।
ਜੀ।
ਇਹਨਾਂ ਨੂੰ ਕੱਖ ਨਹੀਂ ਮਿਲਿਆ ਕੁਛ ਵੀ। ਮੇਰਾ ਫੋਨ ਲੈ ਜਾਂਦੇ ਆ, ਮੇਰੀ ਵਾਈਫ ਦਾ ਫੋਨ ਲੈ ਜਾਂਦੇ ਆ, ਤਿੰਨ ਫੋਨ ਤੇ ਨਾਲ ਕੋਈ ਜਵਾਕਾਂ ਦੇ ਹੈੱਡਫੋਨ ਉਹ ਲੈ ਜਾਂਦੇ ਆ। ਉਹ ਉਹਨਾਂ ਨੇ ਹਜੇ ਤੱਕ ਮੋੜੇ ਨਹੀਂ, ਉੱਥੇ ਰੱਖੀ ਬੈਠੇ ਆ ਕਿਉਂਕਿ ਜਿਨ੍ਹਾਂ ਦੇ ਵਿੱਚ ਕੋਈ ਮਾੜੇ ਮੋਟੇ ਸਬੂਤ ਸੀਗੇ ਉਹ ਮੋਬਾਈਲ ਲੈ ਗਏ ਚੱਕ ਕੇ।
ਜੀ, ਹੂੰ ਮਤਲਬ ਜਿਹੜੇ ਸਬੂਤ ਉਹਨਾਂ ਦੇ ਖਿਲਾਫ ਸੀਗੇ।
ਹਾਂਜੀ ਹਾਂਜੀ। ਫਿਰ ਮੈਂ ਉਦੋਂ ਬਾਅਦ ਦੁਬਾਰਾ ਆਉਂਦਾ, ਜਦੋਂ ਮੈਂ ਵੀਡੀਓ ਬਣਾਉਣ ਲੱਗ ਗਿਆ ਨਾ, ਇਹਨਾਂ ਨੇ ਉੱਥੇ ਮੇਰੀ ਕੁੱਟਮਾਰ ਵੀ ਕੀਤੀ ਆ। ਜਿਹੜੀਆਂ ਵੀਡੀਓ ਬਣਾਈ ਸੀਗੀ, ਵੀਡੀਓ ਇਹਨਾਂ ਨੇ ਮੇਰਾ ਉੱਥੇ ਅੰਗੂਠਾ ਲਵਾ ਕੇ ਇਹਨਾਂ ਨੇ ਉਸੇ ਟਾਈਮ ਡਿਲੀਟ ਕੀਤੀਆਂ।
ਹੂੰ
ਤੇ ਮੇਰੇ ਹਜੇ ਤੱਕ ਇੱਥੇ ਨਿਸ਼ਾਨ ਹੋ ਦੇਖਦਾ ਉਹਨੂੰ ਇੱਥੇ ਆ ਮੱਥੇ ਦੇ, ਇਹ ਠੁੱਡੇ ਦਾ ਨਿਸ਼ਾਨ ਆ।
ਜੀ। ਹੂੰ
ਮੇਰੀ ਵਾਈਫ ਨੂੰ ਲੈ ਕੇ ਜਾਂਦੇ ਸੀਗੇ।
ਹੂੰ
ਮੈਂ ਕਿਹਾ ਸਰ ਮੇਰੀ ਵਾਈਫ ਨੂੰ ਨਹੀਂ ਲੈਣਾ, ਇਹ ਮਰੀਜ਼ ਆ, ਬੀਪੀ ਦੀ ਮਰੀਜ਼ ਆ, ਸ਼ੂਗਰ ਦੀ ਮਰੀਜ਼ ਆ, ਤੁਸੀਂ ਮੈਨੂੰ ਲੈ ਜਾਓ। ਮੈਂ ਤੇ ਪੈਰੀਂ ਡਿੱਗ ਪਏ, ਮਾਫੀ ਪੈਰੀ ਡਿੱਗਾਂ ਦੇ ਮੈਂ ਸਾਰੇ ਨੂੰ ਨਾਲ ਲਿਓ, ਮੈਂ ਮੈਨੂੰ ਲੈ ਜਾਓ ਤੁਸੀਂ।
ਹੂੰ
ਮੇਰੇ ਠੁੱਡਾ ਮਾਰਦੇ ਆ, ਆਹ ਮੇਰੇ ਕੋਲ ਨਿਸ਼ਾਨ ਹੈਗਾ ਠੁੱਡੇ ਤੋਂ।
ਜੀ।
ਜੇ ਠੁੱਡਾ ਮਾਰਿਆ, ਮੇਰੇ ਲਹੂ ਨਿਕਲਣ ਲੱਗ ਗਿਆ, ਮੈਨੂੰ ਫੇਰ ਲੈ ਜਾਂਦੇ ਆ ਵੀ ਕਿਤੇ ਦਾਖਲ ਨਾ ਹੋ ਜੇ।
ਹੂੰ
ਫੇਰ ਮੈਨੂੰ ਸ਼ਾਮ ਨੂੰ ਮੈਂਬਰੀ ਹਟਾ ਕੇ ਲੈ ਕੇ ਆਉਂਦਾ ਹਾਂਜੀ।
ਜੀ।
ਫਿਰ ਉਹ ਤੋਂ ਬਾਅਦ ਤਿੰਨ ਚਾਰ ਦਿਨ ਬਾਅਦ ਫੇਰ ਫੇਰ ਆਉਂਦੇ ਆ, ਫੇਰ ਤਲਾਸ਼ੀ ਲੈ ਕੇ ਜਾ ਵੜਦੇ ਆ।
ਹੂੰ ਜੀ।
ਤੇ ਉਹ ਤੋਂ ਬਾਅਦ ਮੈਂ ਕਿਤੇ ਕੰਮ ਚਲਾ ਗਿਆ, ਦੋ ਮੁਲਾਜ਼ਮ ਫੇਰ ਆਉਂਦੇ ਆ, ਫਿਰ ਫੇਰ ਤਲਾਸ਼ੀ ਲੈ ਕੇ ਜਾ ਵੜਦੇ ਆ।
ਲਗਾਤਾਰ ਆ ਰਹੇ ਆ ਬਈ ਘਰੇ?
ਲਗਾਤਾਰ ਆ ਰਹੇ ਜੀ।
ਹੂੰ
ਫਿਰ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਮੇਰਾ ਭਤੀਜਾ ਹੈਗਾ ਪਵਨ, ਪੰਮਾ ਪੰਮਾ, ਉਹਨੂੰ ਇਹ ਚੱਕ ਲੈਂਦੇ ਪਿੰਡ ਦੇ ਵਿੱਚੋਂ, ਉਹਦੀ ਕੁੱਟਮਾਰ ਕਰਦੇ ਆ, ਉਹਦੇ ਪੈਰਾਂ ਦੀਆਂ ਤਲੀਆਂ ਕੁੱਟਦੇ ਆ।
ਹੂੰ ਜੀ, ਜੀ। ਹੂੰ ਕਿਹੜੀ ਵਜ੍ਹਾ ਤੋਂ? ਕੋਈ ਕੋਈ ਕਾਰਨ ਧਰਿਆ ਹੋਊ?
ਕਾਰਨ ਹੀ ਸਾਨੂੰ ਰਾਜਵੀਰ ਦੱਸ ਕਿੱਥੇ ਆ ਉਹਨੂੰ ਕੁੱਟ ਕੇ ਥਾਣੇ ਚੋਂ ਮਨਾ ਕੇ ਕੁੱਟ ਕੇ ਪੈਰ ਪੂਰ ਕੁੱਟ ਕੇ ਜਾਵਾਂ।
ਜੀ।
ਉਹ ਨਾ ਮੈਂ ਤਾਂ ਉਹਨੂੰ ਲੜਦਾ ਸੀ, ਤੂੰ ਦਾਖਲ ਕਿਉਂ ਨਹੀਂ ਆਏਗਾ, ਪਰ ਉਹ ਡਰ ਗਿਆ, ਉਹ ਪਾਸੇ ਹੋ ਗਿਆ, ਟਲ ਗਿਆ ਉਹ।
ਹੂੰ ਜੀ।
ਉਹਨੂੰ ਕੁੱਟ ਕੇ ਲਿਆਉਂਦੇ ਆ। ਫਿਰ ਉਹਨੂੰ ਪਤਾ ਸੀਗਾ ਤੇ ਉਹ ਮੇਰੇ ਦੂਜੇ ਭਤੀਜੇ ਦੇ ਘਰੇ ਉੱਥੇ ਲੈ ਜਾਂਦਾ।
ਜੀ।
ਉੱਥੇ ਇਹਨਾਂ ਦੀ ਬਹਿਸਬਾਜ਼ੀ ਹੁੰਦੀ ਆ, ਰਾਜਵੀਰ ਦੀ, ਪੰਮੇ ਨੇ, ਮੇਰੇ ਭਤੀਜੇ ਨੇ ਬਾਈ, ਉਹ ਉਹਨੂੰ ਲੜਦਾ ਵੀ ਤੂੰ ਕਿਉਂ ਲੈ ਕੇ ਆਇਆ ਇੱਥੇ। ਇਹਦੇ ਆਪਸ ਵਿੱਚ ਮੁੜ ਕੇ ਜਿਵੇਂ ਜਫੋ ਹੋ ਜਾਂਦੇ ਆ, ਲੜਾਈ ਹੋ ਜਾਂਦੀ ਆ। ਉੱਥੇ ਮੁੜ ਕੇ ਦੋਨੇ ਜਾ ਵੜਦੇ, ਭੱਜ ਜਾਂਦੇ ਆ, ਰਾਜਵੀਰ ਤੇ ਪਵਨਦੀਪ।
ਹੂੰ
ਉਦੋਂ ਬਾਅਦ ਇਹ ਕੀ ਕਰਦੇ ਆ, ਆਪਾਂ ਨੂੰ ਨਹੀਂ ਪਤਾ ਮੁਲਾਜ਼ਮਾਂ ਨੇ ਇਹਨਾਂ ਕੋਲੇ ਕੀ ਕਿਹਾ ਕੀ ਨਹੀਂ ਕਿਹਾ, ਇਹਨਾਂ ਨੇ ਸਾਰਾ ਸਟਾਫ ਬੁਲਾ ਲਿਆ ਉੱਥੇ। ਅਸੀਂ ਪਾਸੇ ਹੋ ਗਏ।
ਹੂੰ ਨਹੀਂ ਬਈ, ਉੱਥੇ ਗੱਲ ਇਹ ਇਹ ਚੱਲ ਰਹੀ ਆ ਕਿ ਪੁਲਿਸ ਦੇ ਉੱਪਰ ਪਥਰਾਅ ਕੀਤਾ ਗਿਆ, ਫੇਰ ਉੱਥੇ ਪੁਲਿਸ ਗਈ ਆ।
ਹਾਂਜੀ ਹਾਂਜੀ, ਪਤਾ ਨਹੀਂ ਆਪਾਂ ਨੂੰ ਕੀ ਇਹਨਾਂ ਨੇ ਕਿਹਾ ਕਿ ਨਹੀਂ ਕਿਹਾ, ਪਰ ਉੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਸਿਰਫ ਰਾਜਵੀਰ ਨੂੰ ਫੜਨ ਦੀ ਚੱਕਰ 'ਚ ਸੀਗਾ।
ਹਾਂ, ਤੁਸੀਂ ਮੌਜੂਦ ਸੀ ਉੱਥੇ?
ਬਿਲਕੁਲ ਮੌਜੂਦ ਸੀਗਾ ਜੀ। ਮੈਨੂੰ ਘਰੇ ਮੇਰੀ ਭਤੀਜ ਨੂੰ ਆਉਂਦੀ ਆ, ਮੈਨੂੰ ਕਹਿੰਦੀ ਚਾਚਾ, ਕਹਿੰਦੀ ਰਾਜਵੀਰ ਨੂੰ ਕੁੱਟੀ ਜਾਂਦੇ ਆ।
ਹਾਂ ਜੀ।
ਜਦੋਂ ਹੁਣ ਮੈਂ ਕਿ ਕਿਹੜਾ ਪਿਓ ਜਿਹੜਾ ਆਪਦੇ ਪੁੱਤ ਨੂੰ ਮੂਹਰੇ ਸਾਹਮਣੇ ਕਟਾ ਲੂਗਾ ਜੀ?
ਹਾਂ।
ਮੈਂ ਭੱਜ ਕੇ ਗਿਆ, ਫੇਰ ਇਹਨਾਂ ਦੇ ਇਹ ਜਬਸ ਹੋ ਜਾਂਦੇ ਸੀਗੇ, ਇਹਨੇ ਛੱਡ ਛੱਡਾ ਛੱਡਾ ਕਰਾਈ ਜ਼ਰੂਰ, ਉਹ ਤੋਂ ਬਾਅਦ ਚਲੇ ਗਏ ਇਹ।
ਜੀ। ਹਾਂ।
ਫਿਰ ਉਸ ਤੋਂ ਬਾਅਦ ਇਹ ਉਹ ਹੁਣ ਅਸੀਂ ਤਾਂ ਪਾਸੇ ਆ ਜੀ।
ਹਾਂ।
ਮੇਨ ਗੱਲ ਹੈਗੀ ਨਸ਼ੇ ਦੀ।
ਜੀ ਹਾਂ ਬਈ, ਜਿਹੜੀ ਬਲਜਿੰਦਰ ਨੇ ਸਟੇਟਮੈਂਟ ਦਿੱਤੀ ਆ, ਕੀ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਹੈਗਾ ਬਈ?
ਨਸ਼ਾ ਦੇਖੋ, ਨਸ਼ਾ ਹੈਗਾ ਜੀ, ਬਿਲਕੁਲ ਹੈਗਾ, ਪਰ ਨਸ਼ਾ ਜਿਹੜਾ ਹੈਗਾ, ਪਰ ਜਿਹੜੇ ਨਸ਼ਾ ਦੇ ਚੰਗੇ ਜਿਹੜੇ ਵੇਚਦੇ ਨਸ਼ਾ, ਉਹਨਾਂ ਤੱਕ ਮੈਂ ਪਤਾ ਨਹੀਂ ਵੀ ਜਾਂ ਉਹਨਾਂ ਨਾਲ ਕੋਈ ਸੈਟਲਮੈਂਟ ਆ ਜਾਂ ਉਹਨਾਂ ਤੱਕ ਪਹੁੰਚਦੇ ਨਹੀਂ।
ਹਾਂ। ਹਾਂ। ਹਾਂ।
ਇਹ ਗਰੀਬ ਜਿਹੜੇ ਬੰਦੇ ਨਸ਼ਾ ਕਰਦੇ ਆ ਨਾ, ਉਹਨਾਂ ਤੇ ਫੜ ਕੇ ਪਰਚੇ ਪਾ ਦਿੰਦੇ ਆ।
ਹਾਂ।
ਜੇ ਪਰਚਾ ਨਹੀਂ ਤਾਂ ਲੈਣ ਦੇਣ ਕਰਕੇ ਆ ਜਾਂਦੇ ਆ।
ਹਾਂ।
ਕਿਉਂਕਿ ਰਾਜ ਆ ਜਿਹੜਾ, ਜਿੱਦੇ ਮੈਨੂੰ ਲੈ ਕੇ ਗਿਆ, ਜਿੱਦੇ ਆ ਮੇਰਾ ਨਿਸ਼ਾਨ ਆ ਜਿੱਦਾਂ, ਉਹਦੇ ਸਾਡੇ ਪਿੰਡ ਦਾ ਕੋਈ ਬੰਦਾ ਗਿਆ ਤੇ ਉਹਨੇ ਅੱਠ ਹਜ਼ਾਰ ਰੁਪਈਆ ਲੈ ਕੇ ਰਾਜ ਨੇ ਫੇਰ ਛੱਡਿਆ ਮੈਨੂੰ।
ਹੂੰ। ਹੂੰ।
ਦੱਸੋ ਮੇਰਾ ਕੀ ਕਸੂਰ ਆ?
ਹੂੰ।
ਮੈਂ ਕਿਹੜਾ ਨਸ਼ਾ ਵੇਚਦਾ ਜਾਂ ਮੈਂ ਖਾਨਾ? ਮੈਂ ਬਿਜਲੀ ਦਾ ਕੰਮ ਕਰਦਾ, ਜੋਗੀਆਂ ਵਾਲੀ ਬਸਤੀ ਮੇਰੀ ਦੁਕਾਨ ਆ ਬਿਜਲੀ ਦੀ।
ਹੂੰ। ਜੀ।
ਹਾਂਜੀ, ਬਿਜਲੀ ਦਾ ਕੰਮ ਕਰਦਾ ਮੈਂ। ਮੇਰਾ ਕੀ ਇਹ 'ਚ ਕਸੂਰ ਆ? ਮੈਨੂੰ ਚੱਕ ਕੇ ਲੈ ਜਾਂਦੇ, ਮੇਰੇ ਤੇ ਦਬਾਅ ਪਾਉਂਦੇ ਆ, ਤੂੰ ਸਾਡੇ ਨਾਲ ਰਾਜੀਨਾਮਾ ਕਰ।
ਨਹੀਂ, ਦਬਾਅ ਕਿਉਂ ਪਾਉਂਦੇ ਆ? ਡਰ ਕੀ ਆ ਫਿਰ ਅਜਿਹਾ?
ਡਰ ਰਾਜੀਨਾਮਾ ਵੀ ਜਿਹੜੀਆਂ ਮੇਰੀਆਂ ਦਰਖਾਸਤਾਂ ਦਿੱਤੀਆਂ ਵੀਆਂ, ਉਹਦੇ ਕਾਰਨ ਉਹਦੇ ਕਾਰਨ ਹੀ ਅ, ਕਦੇ ਉਹ ਉਹਦੇ ਕਾਰਨ ਹੀ ਮੈਨੂੰ ਲੈ ਜਾਂਦੇ ਆ ਜਾਂ ਰਾਜਵੀਰ ਨੂੰ ਭਾਲਦੇ ਆ, ਸਾਡੇ ਨਾਲ ਰਾਜੀਨਾਮਾ ਕਰੋ, ਸੈਟਲਮੈਂਟ ਕਰੋ ਸਾਡੇ ਨਾਲ।
ਹੂੰ। ਹੂੰ।
ਸਾਰਾ
ਮਤਲਬ ਤੁਸੀਂ ਤੁਸੀਂ ਇਹ ਕਹਿੰਦੇ ਆ ਵੀ ਜਿਹੜਾ ਜਿਹੜੀ ਪੁਲਿਸ ਤੁਹਾਡੇ ਲੜਕੇ ਨਾਲ ਰਲ ਕੇ ਪਿੰਡ ਦੇ ਵਿੱਚ ਨਸ਼ੇ ਦਾ ਕੰਮ ਕਰਦੀ ਸੀ, ਤੁਸੀਂ ਕਹਿੰਦੇ ਆ ਵੀ ਉਹਦੇ ਕਰਕੇ ਦਬਾਅ ਪਾਉਂਦੇ ਆ ਮੇਰੇ ਤੇ?
ਉਹਦੇ ਕਰਕੇ ਨਹੀਂ ਸਰ, ਜਿਹੜੀਆਂ ਮੈਂ ਦਰਖਾ ਜਿਹੜੇ ਮੇਰੇ ਮੁੰਡੇ ਤੇ ਨਜਾਇਜ਼ ਪਰਚਾ ਪਾਇਆ, ਮੇਰੀਆਂ ਦਰਖਾਸਤਾਂ ਦਿੱਤੀਆਂ ਵੀਆਂ, ਤੇ ਉਹਦੇ ਕਰਕੇ ਮੇਰੇ ਤੇ ਦਬਾਅ ਪਾਉਂਦੇ ਵੀ ਤੂੰ ਸਾਡੇ ਨਾਲ ਰਾਜੀਨਾਮਾ ਕਰ।
ਹੂੰ। ਜੀ।
ਹਾਂਜੀ, ਜਿਹੜੀ ਨਸ਼ਾ ਨਸ਼ਾ ਵਾਧੂ ਨਸ਼ਾ ਵਿਕਦਾ, ਇਹ 'ਚ ਕੋਈ ਚੱਕਰ ਨਹੀਂ, ਨਸ਼ਾ ਵਿਕਦਾ।
ਹਾਂ। ਨਹੀਂ, ਸਰਕਾਰ ਤਾਂ ਕਹਿੰਦੀ ਬਈ ਅਸੀਂ ਤਾਂ ਨਸ਼ਾ ਮੁਕਤ ਬਣਾਤਾ ਪੰਜਾਬ ਨੂੰ, ਐਸਐਸਪੀ ਮੈਡਮ ਤਾਂ ਰੋਜ਼ ਕਾਰਵਾਈ ਕਰਦੇ ਆ, ਕਹਿੰਦੇ ਅਸੀਂ ਤਾਂ ਨਸ਼ੇ ਤੇ ਕੰਟਰੋਲ ਬਹੁਤ ਕਰ ਲਿਆ।
ਦੇਖੋ ਸਰ, ਕੋਈ ਇਸ ਇਸ ਗੱਲ 'ਚ ਕਿਸੇ ਚੀਜ਼ ਦਾ ਲੁਕੋ ਨਹੀਂ।
ਹਾਂ।
ਖੂਹ ਤੇ ਕੈਮਰੇ ਲੱਗੇ ਹੋਏ ਆ, ਕੈਮਰੇ ਚੈੱਕ ਕਰੋ, ਤੁਹਾਨੂੰ ਦੋ ਬੰਦੇ ਦਿਸਣਗੇ, ਇੱਕ ਬੰਦਾ ਨਸ਼ਾ ਦੇਈ ਜਾਂਦਾ, ਮਗਰਲਾ ਬੰਦਾ ਪੈਸੇ ਫੜੀ ਜਾਂਦਾ।
ਹਾਂ। ਹੂੰ। ਹੂੰ। ਜੀ।
ਇਹ ਮੈਂ ਮੁਲਾਜ਼ਮਾਂ ਨੂੰ ਕਹਿ ਚੁੱਕਿਆ ਗੱਲ ਵੀ ਤੁਸੀਂ ਸਾਡੇ ਸਿਰਹਾਣੇ ਚੜ੍ਹਦੇ ਆ ਕੇ
ਹਾਂ। ਹਾਂ।
ਡੇਲੀ ਆਏ ਨੇ, ਦੂਜੇ ਦਿਨ ਆ ਜਾਂਦੇ ਆ।
ਹਾਂ।
ਤੁਸੀਂ ਕੈਮਰੇ ਸਾਰੇ ਪਿੰਡ ਸਾਰੇ ਪਿੰਡ 'ਚ ਕੈਮਰੇ ਲੱਗੇ, ਸਾਰੇ ਕੈਮਰੇ ਚੈੱਕ ਕਰੋ, ਕਿਹੜਾ ਬੰਦਾ ਨਸ਼ਾ ਵੇਚਦਾ, ਕਿਹੜਾ ਕੀ ਕਰਦਾ।
ਹੂੰ।
ਤੇ ਜੇ ਸਾਡੇ ਜੇ ਸਾਡਾ ਕੋਈ ਦੱਸਦਾ ਤਾਂ ਉਹਨੂੰ ਚੱਕ ਲਓ।
ਜੀ।
ਜੇ ਕੋਈ ਮੇਰਾ ਬੇਟਾ ਕੋਈ ਨਸ਼ਾ ਵੇਚਦਾ ਕੈਮਰੇ 'ਚ ਆਉਂਦਾ, ਚੱਕ ਲਓ, ਕਾਰਵਾਈ ਕਰ ਲਓ।
ਹੂੰ। ਨਹੀਂ ਬਾਈ, ਰਾਜਵੀਰ ਦੇ ਮਗਰ ਜੇ ਪੁਲਿਸ ਆ ਰਹੀ ਆ, ਵਾਰ-ਵਾਰ ਘਰੇ ਆ ਰਹੀ ਆ, ਫਿਰ ਰਾਜਵੀਰ ਕੁਛ ਤਾਂ ਕਰਦੇ ਹੀ ਹੋਊਗਾ ਨਾ।
ਸਰ, ਉਹ ਮੈਂ ਤੁਹਾਨੂੰ ਦੱਸਿਆ ਨਾ ਪਹਿਲਾਂ ਜੋ ਕੋ ਹੈਗਾ ਸੀਗਾ, ਕਰਦਾ ਸੀਗਾ, ਇਹ ਨਹੀਂ ਮੈਂ ਕਹਿੰਦਾ ਨਹੀਂ, ਪਰ ਉਹ ਇਹਨਾਂ ਨਾਲ ਸੈਟਲਮੈਂਟ ਸੀਗੀ ਰਾਜ ਨਾਲ ਤੇ ਜਸਪਾਲ ਨਾਲ।
ਹੂੰ। ਹੂੰ। ਅੱਛਾ, ਪੁਲਿਸ ਨਾਲ ਸੈਟਲਮੈਂਟ ਕਰਕੇ ਕਰਦਾ ਸੀ।
ਹਾਂਜੀ ਹਾਂਜੀ, ਉਹ ਕੋਈ ਉਹਨਾਂ ਦਾ ਪੈਸੇ ਦਾ ਕਰਕੇ ਕੋਈ ਉਹ ਇਹਨਾਂ ਦੀ ਵਿਗੜ ਗਈ।
ਹੂੰ।
ਤੇ ਉਸ ਤੋਂ ਬਾਅਦ ਫਿਰ ਉਹਨੂੰ ਅਹ, ਜਦੋਂ ਇਹ ਮੈਨੂੰ ਕਹਿੰਦੇ ਵੀ ਸਾਨੂੰ ਲਿਖਾ ਕੇ ਦੇ ਦੇ, ਮੈਂ ਲਿਖਾ ਕੇ ਵੀ ਦਿੱਤਾ। ਜਿਹੜਾ ਹੁਣ ਗੇੜੇ ਮਾਰਨ ਦਾ ਕਾਰਨ ਆ ਰਾਜੀਨਾਮਾ, ਸਾਡੇ ਨਾਲ ਰਾਜੀਨਾਮਾ ਕਰ ਲਓ, ਦਰਖਾਸਤ ਦੇ ਦਿਓ।
ਜਿਹੜੀਆਂ ਦਰਖਾਸਤਾਂ ਤੁਸੀਂ ਦਿੱਤੀਆਂ ਜੀ।
ਹਾਂਜੀ ਹਾਂ, ਜੇ ਕੋਈ ਨਸ਼ੇ ਬਾਰੇ ਅਹ, ਜਾ- ਜਾਣਨਾ ਚਾਹੁੰਦੇ ਆ ਤੇ ਸਾਰੇ ਪਿੰਡ 'ਚ ਕੈਮਰੇ ਲੱਗੇ ਹੋਏ ਆ, ਕੈਮਰੇ ਚੈੱਕ ਕਰ ਸਕਦੇ ਆ ਕਿਹੜਾ ਕੀ ਕੁਛ ਕਰਦਾ।
ਹੂੰ। ਜੀ। ਜੀ। ਹਾਂ।
ਜਿਹੜਾ ਤੁਹਾਨੂੰ ਦਿਖਦਾ ਉਹ ਤੇ ਪੁਲਿਸ ਕਾਰਵਾਈ ਕਰ ਲਈ।
ਹਾਂ। ਜੀ।
ਸੱਚੀ ਇਹ ਸਿੱਧੀ ਗੱਲ ਆ।
ਹਾਂ।
ਤੁਸੀਂ ਬਾਈ ਦਰਖਾਸਤਾਂ ਕਿੱਥੇ ਕਿੱਥੇ ਦਿੱਤੀਆਂ, ਕੋਈ ਸੁਣਵਾਈ ਹੋਈ ਤੁਹਾਡੀਆਂ ਦਰਖਾਸਤਾਂ ਦੀ?
ਸੁਣਵਾਈ ਹਜੇ ਤੱਕ ਕੋਈ ਨਹੀਂ ਹੋਈ ਜੀ।
ਜੀ।
ਬਸ ਉਸ ਉਹ ਸੁਣਵਾਈ ਨਹੀਂ ਹੋਈ, ਇਹ ਉਸੇ ਚੱਕਰ 'ਚ ਭੱਜੇ ਫਿਰਦੇ ਆ ਵੀ ਇਹ। ਅੱਛਾ, ਇੱਕ ਹੋਰ ਗੱਲ ਦੱਸਦਾ, ਇਹਨਾਂ ਤੋਂ ਬਾਅਦ ਇੱਕ ਬੰਦ ਇੱਕ ਮੁਲਾਜ਼ਮ ਆਇਆ ਸੀਗਾ ਚੌਂਕੀਦਾਰ ਨੂੰ ਲੈ ਕੇ।
ਹੂੰ।
ਉਹਨੇ ਕੀ ਕੀਤਾ, ਉਹਨੇ ਬਾਹਰ 'ਚ ਖੜ ਗਿਆ, ਉਹਨੇ ਮੈਨੂੰ ਆਵਾਜ਼ ਮਾਰ ਲਈ, ਕਹਿੰਦਾ ਵੀ ਅਹ, ਤੁਹਾਡੀ ਦਰਖਾਸਤ ਦਿੱਤੀ? ਮੈਂ ਬਿਲਕੁਲ ਦਿੱਤੀ ਹੈ ਜੀ।
ਜੀ।
ਕਹਿੰਦਾ ਵੀ ਮੈਂ ਤੁਹਾਡੇ ਮੈਂ ਵੀ ਮੈਂ ਜਿਹੜੀ ਦਰਖਾਸਤ ਹੈ ਬਾਹਰ ਤੇ ਰੱਖ ਨਹੀਂ ਸਕਦੇਗੇ, ਤੇ ਵੀ ਆਹ ਮੈਂ ਦਰਖਾਸਤ ਲੈ ਕੇ ਆਇਆ ਤੇ ਤੁਸੀਂ ਪੜ੍ਹ ਲਓ। ਤੇ ਮੈਂ ਕਿਹਾ ਸਰ ਮੇਰੀ ਨਿਗਾਹ ਕਮਜ਼ੋਰ ਆ ਤੇ ਵੀ ਮੈਂ ਮੈਂ ਫੋਟੋ ਖਿੱਚ ਲੈਣਾ, ਮੈਂ ਜ਼ੂਮ ਕਰਕੇ ਪੜ੍ਹ ਲੂੰਗਾ। ਕਿ ਕਹਿੰਦਾ ਨਹੀਂ, ਮੈਂ ਕਿਹਾ ਤੁਸੀਂ ਮੈਨੂੰ ਫੋਟੋ, ਕਹਿੰਦੇ ਫੋਟੋ ਨਹੀਂ ਖਿੱਚ ਸਕਦਾ ਵੀ ਇਹ ਸਾਡੀ ਕੋਈ ਪ੍ਰਾਈਵੇਸੀ ਆ। ਮੈਂ ਕਿਹਾ ਚਲੋ ਮੈਂ ਬੇਟੇ ਨੂੰ ਬੁਲਾ ਲੈਣਾ, ਉਹ ਮੈਨੂੰ ਪੜ੍ਹ ਕੇ ਸੁਣਾ ਦੂੰਗਾ। ਉਹ ਕੀ ਕੀਤਾ, ਉਹਨਾਂ ਨੇ ਬੇਟੇ ਨੂੰ ਨਹੀਂ ਅ, ਦਿਖਾਇਆ, ਉਹਨਾਂ ਨੇ ਮੈਨੂੰ ਅ, ਜਲਦੀ ਜਲਦੀ ਆਪ ਪੜ੍ਹਨ ਲੱਗ ਪਏ। ਉਹਦੇ ਵਿੱਚੋਂ ਮੈਨੂੰ ਇੱਕ ਸ਼ਬਦ ਆ ਜਿਹਾ ਮਿਲਿਆ ਜਿਹਦੇ ਵਿੱਚ ਲਿਖਿਆ ਸੀ ਨਿਪਟਾਰਾ।
ਅੱਛਾ।
ਮੈਂ ਕਿਹਾ ਸਰ ਨਪ- ਨਿਪਟਾਰਾ ਕਾਹਦਾ? ਕਹਿੰਦਾ ਵੀ ਇਹ ਕਰਕੇ ਵੀ ਉਹ ਅਸੀਂ ਰੱਖ ਨਹੀਂ ਸਕਦੇਗੇ ਤੇ ਨਿਪਟਾਰਾ ਕਰਨਾ। ਮੈਂ ਕਿਹਾ ਕਾਹਦਾ ਨਿਪਟਾਰਾ? ਤੇ ਫਿਰ ਉਹਨਾਂ ਨੇ ਪੈਨ ਕੱਢ ਲਿਆ। ਮੈਂ ਕਿਹਾ ਹੁਣ ਸਰ? ਕਹਿੰਦਾ ਵੀ ਤੁਹਾਡੇ ਸਾਈਨ ਕਰਾਉਣੇ। ਮੈਂ ਸਾਈਨ ਨਹੀਂ ਕਰਨੇ ਅਸੀਂ। ਮੈਂ ਕਿਹਾ ਸਾਈਨ ਕਾਹਦੇ ਕਰੀਏ ਅਸੀਂ? ਸਾਨੂੰ ਜਿੱਥੇ ਸਾਡੀਆਂ ਦਰਖਾਸਤਾਂ ਦਿੱਤੀਆਂ ਹੋਈਆਂ, ਸਾਨੂੰ ਉੱਥੋਂ ਕੋਈ ਸੰਮਨ ਆਉਣਗੇ, ਕੋਈ ਸਾਨੂੰ ਬੁਲਾਉਣਗੇ, ਉੱਥੇ ਹੀ ਚਲੇ ਜਾਵਾਂਗੇ ਅਸੀਂ, ਜਿਹੜਾ ਸਾਡਾ ਪੱਖ ਦੱਸ ਦਾਂਗੇ।
ਹਾਂ।
ਕਹਿੰਦਾ ਮਤਲਬ ਵੀ ਆਪਦੇ ਵੱਲੋਂ ਰਾਜੀਨਾਮਾ ਲਿਖ ਕੇ ਲਿਆਏ ਵੀ ਸਾਈਨ ਕਰਾਉਣ ਵਾਸਤੇ।
ਅੱਛਾ।
ਇੰਨਾ ਤੱਕ ਕਰੀ ਜਾਂਦੇ ਇਹ।
ਜੀ।
ਉਹ ਨਹੀਂ ਕੀਤੇ, ਫਿਰ ਉਸ ਤੋਂ ਬਾਅਦ ਸਾਡੇ ਖਾਤੀ ਪੈ ਗਏ।
ਠੀਕ ਹੈ ਜੀ, ਮੰਨ ਲਓ ਤੁਸੀਂ ਰਾਜੀਨਾਮੇ ਲਈ ਨਹੀਂ ਮੰਨੇ, ਉਸ ਤੋਂ ਬਾਅਦ ਪੁਲਿਸ ਤੁਹਾਡੇ ਖਾਤੇ ਪੈ ਗਈ।
ਖੱਤ ਪੈ ਗਈ ਬਿਲਕੁਲ ਜੀ।
ਜੀ।
ਮੈਂ ਕਹਿੰਦਾ ਜਿੰਨਾ ਵੀ ਅਹ, ਇਹਨਾਂ ਨੇ ਪਿਸਤੌਲ ਵੀ ਕੱਢ ਕੇ, ਅ, ਜਦੋਂ ਚ- ਚਾਰ ਜਣੇ ਆਉਂਦੇ, ਪਿਸਤੌਲ ਵੀ ਕੱਢਿਆ ਨੇ ਗੋਲੀ ਮਾਰਨ ਵਾਸਤੇ।
ਹਾਂ। ਜੀ।
ਫਿਰ ਮੇਰੇ ਭਤੀਜੇ ਨੇ ਪਿਸਤੌਲ ਵੱਖਰੀ ਨਹੀਂ ਮਿਲਾਇਆ ਵੀ ਦੱਸ ਤੂੰ ਰਾਜਵੀਰ ਕਿੱਥੇ ਆ। ਉਦੋਂ ਬਾਅਦ ਉਹਨੂੰ ਚੱਕਿਆ, ਫਿਰ ਫਿਰ ਪਹੁੰਚੇ ਰਾਜਵੀਰ ਤੱਕ ਇਹ।
ਜੀ।
ਪਰ ਅਸੀਂ ਇਹ ਕਹਿੰਦੇ ਆ ਵੀ ਸਾਡੇ ਇਹਨਾਂ ਨੇ ਮੁੰਡੇ ਦਾ ਭਵਿੱਖ ਖਰਾਬ ਕਰ ਦੇਣਾ, ਕੀ ਪਤਾ ਇਹਨੂੰ ਇਹਨੇ ਕੀ ਕਰਨਾ, ਕੋਈ ਕਾਊਂਟਰ ਬਣਾ ਕੇ ਕੱਲ੍ਹ ਨੂੰ ਕੀ ਕੁਛ ਕਰਨਾ, ਇਹ ਪਤਾ ਹੀ ਆ ਕੁਛ ਜੋ ਕੁਛ ਹੋਈ ਜਾਂਦਾ, ਕਿਉਂਕਿ ਪੁਲਿਸ ਬਦਨਾਮ ਆ।
ਹਾਂ।
ਪਤਾ ਨਹੀਂ ਇਹਨੇ ਕੱਲ੍ਹ ਨੂੰ ਕੀ ਕਰਨਾ ਕੀ ਨਾ ਕਰਨ, ਜਾਂ ਕੋਈ ਤੇ ਪਰਚਾ ਬੰਨ ਉਹ ਜਾਂ ਵੀ ਅਹ, ਬਾਹਰ ਹੀ ਨਿਕਲ ਸਕੇ ਤੇ ਜਾਂ ਕੋਈ ਉਹ ਜਾਂ ਕੋਈ ਗੇਮ ਬਣਾ ਕੇ ਐਨਕਾਊਂਟਰ ਕਰ ਦੇਣ।
ਹਾਂ। ਹੂੰ।
ਇਹ ਮੇਰਾ ਸਵਾਲ ਇਹ ਹੈ, ਮੈਂ ਇਹ ਰਾਜ ਸਰ, ਜਸਪਾਲ ਸਰ ਦੋਨੋਂ ਨਾਲ ਹੈਗੇ ਆ ਸਿਵਲ ਕੱਪੜਿਆਂ ਮੁਲਾਜ਼ਮ, ਹੋਰ ਮੇਰੇ ਨਾਲ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਗੀ, ਨਾ ਆਪਾਂ ਕਿਸੇ ਨੂੰ ਮਾੜਾ ਕਹੀਏ। ਬਸ ਸਿਰਫ ਇਹ ਚਾਰ ਜਣੇ ਆ ਜਿਹੜੇ ਸਾਡੇ ਨਾਲ ਗਰਾ- ਕਰਦੇ ਇੰਨਾ ਮਤਲਬ ਨਾ ਧੱਕਾ ਕਰੀ ਜਾਂਦੇ ਆ।
ਹਾਂ। ਅੱਛਾ ਬਈ, ਐਸਐਸਪੀ ਮੈਡਮ ਨੇ, ਤੁਸੀਂ ਦਫ਼ਤਰ ਨਹੀਂ ਗਏ? ਫਰੀਦਕੋਟ ਦਫ਼ਤਰ ਆ, ਤੁਸੀਂ ਉਹਨਾਂ ਨੂੰ ਨਹੀਂ ਦੱਸਿਆ ਜਾ ਕੇ?
ਨਹੀਂ, ਦਫ਼ਤਰ ਨਹੀਂ ਗਏ ਜੀ।
ਜੀ। ਤੁਸੀਂ ਇਕੱਲੀਆਂ ਦਰਖਾਸਤਾਂ ਹੀ ਦਿੱਤੀਆਂ ਹੋਈਆਂ।
ਦਫ਼ਤਰ ਸਰ ਅਸੀਂ ਤਾਂ ਇਹ ਡਿਬੇਟ ਕਰੀ ਜਾਂਦੇ ਵੀ ਕਦੋਂ ਸਾਨੂੰ ਚੱਲ ਵੀ ਸਾਡਾ ਆਊਗਾ ਤਾਂ ਸਾਨੂੰ ਬੁਲਾਉਣਗੇ, ਅਸੀਂ ਉੱਥੇ ਜਾ ਕੇ ਜਿਹੜੀ ਗੱਲਬਾਤ ਦੱਸ ਦਾਂਗੇ। ਪਰ ਹਜੇ ਤੱਕ ਸਾਡੀ ਤੱਕ ਕੋਈ ਨਹੀਂ ਪਹੁੰਚਿਆ, ਕੋਈ ਸੰਮਣ ਕੋਈ ਕਿਸੇ ਦਾ ਕੋਈ ਨਹੀਂ ਪਹੁੰਚਿਆ ਗਾ। ਹਾਂਜੀ।
ਜੀ। ਅ, ਤਾਂ ਅ, ਮੇਰੇ ਨਾਲ ਬਾਈ ਦੀ ਮਾਤਾ ਵੀ ਮੌਜੂਦ ਆ। ਮਾਤਾ ਜੀ, ਕੀ ਲੱਗਦਾ ਤੁਹਾਨੂੰ ਵੀ ਇੱਕ ਅ, ਤੁਹਾਡਾ ਇਹ ਕਹਿ ਰਹੇ ਆ ਵੀ ਜਿਹੜਾ ਰਾਜਵੀਰ ਆ, ਕਹਿੰਦੇ ਵੀ ਉਹਨੂੰ ਪੁਲਿਸ ਭਾਲਦੀ ਫਿਰਦੀ ਆ, ਤੁਹਾਡੇ ਦੂਜੇ ਲੜਕੇ ਤੇ ਪਰਚਾ ਸੀਗਾ, ਵਾਕਈ ਤੁਹਾਡੇ ਲੜਕੇ ਕੋਈ ਨਸ਼ਾ ਪੱਤਾ ਕਰਦੇ ਸੀਗੇ?
ਪਹਿਲਾਂ ਤਾਂ ਜੀ ਕਰਦੇ ਸੀ, ਹੁਣ ਤਾਂ ਕੋਈ ਇਹ ਜੀ ਗੱਲਬਾਤ ਨਹੀਂ ਗੀ।
ਹਾਂ।
ਹੁਣ ਤਾਂ ਇਹ ਨਜਾਇਜ਼ ਹੀ ਕਹਿ ਰਹੇ, ਸਾਡੇ ਨਾਲ ਧੱਕਾ ਕਰੀ ਜਾਂਦੇ ਪੁਲਿਸ ਵਾਲੇ, ਜਸਪਾਲ ਸਿੰਘ, ਰਾਜ ਸਿੰਘ ਤੇ ਚਾਰ ਦੋ ਦੂਜੇ ਇਹਨਾਂ ਦੇ ਨਾਲ ਸਿਵਲ ਕੱਪੜਿਆਂ 'ਚ।
ਹੂੰ। ਜੀ।
ਹਾਂਜੀ, ਅਸੀਂ ਮੈਂ ਵੀ ਸ਼ੂਗਰ ਦੀ ਮਰੀਜ਼ ਹਾਂ, ਹਾਰਟ ਦੀ ਮਰੀਜ਼ ਹਾਂ, ਇਹ ਵੀ ਸ਼ੂਗਰ ਦਾ ਮਰੀਜ਼ ਆ, ਅਸੀਂ ਦੋਨੇ ਜੀ ਮਰੀਜ਼ ਆ।
ਹਾਂ।
ਸਾਨੂੰ ਕਿਸੇ ਵੇਲੇ ਕੁਝ ਵੀ ਹੋ ਸਕਦਾ, ਇਹ ਜ਼ਿੰਮੇਦਾਰ ਆ ਸਾਡੇ।
ਹਾਂ।
ਅਸੀਂ ਇਹਨਾਂ ਤੋਂ ਬਹੁਤ ਪਰੇਸ਼ਾਨ ਆ।
ਹਾਂ, ਇਹ ਇਹ ਮੁਲਾਜ਼ਮਾਂ ਤੋਂ?
ਹਾਂਜੀ, ਇਹਨਾਂ ਚਾਰਾਂ ਮੁਲਾਜ਼ਮਾਂ ਤੋਂ ਬਹੁਤ ਪਰੇਸ਼ਾਨ।
ਹਾਂ
ਆਉਂਦੇ ਆ, ਤਲਾਸੀ ਲੈ ਜਾਂਦੇ, ਸਮਾਨ ਖਿਲਾਰ ਜਾਂਦੇ।
ਜੀ।
ਮੈਂ ਨਾ ਤਾਂ ਸਮਾਨ ਸਾਂਭਣ ਜੋਗੀ, ਉੱਥੇ ਦਾ ਉੱਥੇ ਹੀ ਪਿਆ ਜਿੱਦੇ ਦੇ ਸਮਾਨ ਖਿਲਾਰ ਕੇ ਗਏ ਆ।
ਹਾਂ ਜੀ।
ਵੀ ਆਪ ਤੋਂ ਮੈਥੋਂ ਕੁਛ ਹੁੰਦਾ ਨਹੀਂ।
ਹਾਂ
ਇਹ ਸਾਡੇ ਨਾਲ ਨਜਾਇਜ਼ ਧੱਕਾ ਕਰੀ ਜਾਂਦੇ ਆ। ਮੇਰੇ ਬੇਟੇ ਨਾਲ ਬਹੁਤ ਬੁਰੀ ਹਾਲਤ ਹੀ ਕਰਦੇ ਆ ਇੱਕ ਹਿਸਾਬ ਨਾਲ, ਜਦੋਂ ਮਗਰ ਪਏ ਪਏ ਇਹ।
ਹਾਂ
ਸਾਨੂੰ ਇਹਨਾਂ ਤੋਂ ਹਰ ਵਕਤ ਹੀ ਬਸ ਇਹ ਡਰ ਲੱਗਦਾ ਰਹਿੰਦਾ।
ਕੀ ਡਰ ਕੀ ਲੱਗਦਾ, ਕੀ ਕਰ ਸਕਦੇ ਆ?
ਡਰ ਇਹ ਇਹ ਕੁਛ ਵੀ ਕਰ ਸਕਦੇ ਆ ਜੀ।
ਹਾਂ
ਬੇਟੇ ਨਾਲ ਕੁਛ ਵੀ ਕਰ ਸਕਦੇ ਆ। ਪਹਿਲਾਂ ਰਲੇ ਮਿਲੇ ਸੀ ਉਹਦੇ ਨਾਲ, ਹੁਣ ਜਦੋਂ ਕੋਈ ਨਹੀਂ ਕੋਈ ਗੱਲਬਾਤ ਬਣਦੀ ਗੀ ਤੇ ਹੁਣ ਇਹ ਨਜਾਇਜ਼ ਧੱਕਾ ਕਰੀ ਜਾਂਦੇ ਮੁੰਡੇ ਨੂੰ।
ਹਾਂ ਹਾਂ ਹੂੰ ਹੂੰ
ਮੁੰਡੇ ਦਾ ਨਿਬੜਿਆ, ਸਾਰੇ ਸਰਪੰਚਾਂ ਨੇ ਮੋਹਰ ਲਾਈ ਆ, ਮੈਂਬਰਾਂ ਨੇ ਮੋਹਰ ਲਾਈ, ਪਿੰਡ ਦੇ ਮੌਜੂਦ ਬੰਦਿਆਂ ਨੇ ਸਾਰਿਆਂ ਨੇ ਮੋਹਰ ਲਾ ਕੇ ਇਸੇ ਜਸਪਾਲ ਨੇ ਤੇ ਰਾਜ ਨੇ ਨਿਬੇੜਿਆ ਮੁੰਡੇ ਦਾ, ਰਾਜੀਨਾਮਾ ਕੀਤਾ।
ਹੂੰ ਜੀ ਜੀ ਜੀ
ਹੁਣ ਇਹੀ ਰਾਜ ਤੇ ਜਸਪਾਲ ਮੇਰੇ ਪੁੱਤ ਨੂੰ ਚੱਕਣ ਨੂੰ ਤਿਆਰ ਹੋਈ ਫਿਰਦੇ ਆ।
ਜੀ
ਇਹਨਾਂ ਦੇ ਪਤਾ ਨਹੀਂ ਵੀ ਮਨ 'ਚ ਕੀ ਪਾਪ ਆ, ਕੀ ਨਹੀਂ ਪਾਪ, ਆਪਾਂ ਨੂੰ ਇਹ ਕੁਛ ਨਹੀਂ ਕਹਿ ਸਕਦੇ।
ਹਾਂ ਜੀ।
ਹਾਂਜੀ, ਇਹ ਮੇਰੇ ਬੇਟੇ ਨਾਲ ਧੱਕਾ ਐ ਕਰਦੇ ਆ ਵੀ ਇੱਕ ਦਰਖਾਸਤਾਂ ਦਿੱਤੀਆਂ ਵੱਡੇ ਮੇਰੇ ਬੇਟੇ ਦੇ ਜਿਹੜਾ ਨਜਾਇਜ਼ ਪਰਚਾ ਪਾਇਆ, ਉਹਦੇ ਉਹਦੇ ਸਖਤਾਂ ਫਿਰਦੇ ਆ ਵੀ ਰਾਜਵੀਰ ਨੂੰ ਚੱਕ ਕੇ ਅਸੀਂ ਤੇ ਵੀ ਰਾਜੀਨਾਮਾ ਕਰਵਾ ਲਈਏ।
ਜੀ ਹੂੰ ਹਾਂ ਕੀ ਮੰਗ ਕਰਦੇ ਹੋ ਸਰਕਾਰ ਤੋਂ, ਕੀ ਮੰਗ ਕਰਦੇ ਹੋ?
ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਆ ਜੀ ਵੀ ਸਾਡਾ ਇਹ ਖਹਿੜਾ ਛੱਡਣ, ਅਸੀਂ ਆਪਦੇ ਘਰੇ ਜਾਣ, ਮੇਰੇ ਬੇਟੇ ਦੇ ਖਹਿੜਾ ਛੱਡਣ, ਵੀ ਅਸੀਂ ਇਹ ਜਿਹਾ ਕੁਛ ਨਹੀਂ ਕਰ ਸਕਦੇ ਗੇ, ਨਾ ਅਸੀਂ ਕਰਦੇ ਹੀ ਆ।
ਹਾਂ ਹਾਂ ਜੀ ਜੀ।
ਹਾਂਜੀ।
ਤੁਹਾਡੇ ਪਿੰਡ 'ਚ ਨਸ਼ਾ ਹੈਗਾ ਜੀ?
ਹਾਂਜੀ, ਨਸ਼ਾ ਹੈਗਾ।
ਸਰਕਾਰ ਤਾਂ ਕਹਿੰਦੀ ਅਸੀਂ ਤਾਂ ਨਸ਼ਿਆਂ ਦੇ ਵਿਰੁੱਧ ਯੁੱਧ ਚਲਾ ਕੇ ਖਤਮ ਹੀ ਕਰਤਾ ਕਹਿੰਦੇ।
ਨਹੀਂ ਜੀ, ਇਹ ਗੱਲ ਹੈ ਨੀ ਗੀ, ਇਹ ਨਸ਼ਾ ਓਨਾ ਹੀ ਵਿਕਦਾ।
ਹੂੰ ਜੀ ਜੀ
ਹਾਂਜੀ, ਇਹ ਗੱਲ ਹੈ ਨਹੀਂ ਵੀ ਨਸ਼ਾ ਹੈ ਨਹੀਂ ਉਸ ਪਿੰਡ 'ਚ ਹੈਗਾ, ਪਰ ਜਿਹੜਾ ਬਲਜਿੰਦਰ ਗੱਲ ਕਹਿ ਰਿਹਾ ਵੀ ਰਾਜਵੀਰ ਤੇ ਵੀ ਮੇਰੇ ਬੇਟੇ ਨੂੰ ਵੱਡੇ ਨੂੰ ਕਹਿ ਰਿਹਾ ਵੀ ਇਹ ਮੇਰੇ ਗਲ ਪੈਂਦੇ ਆ, ਉਹ ਜੀ ਕੋਈ ਗੱਲ ਨਹੀਂ, ਉਹ ਸਾਡਾ ਉਹ ਵੀ ਆਪਦਾ ਬੇਟਾ, ਅਸੀਂ ਅਸੀਂ ਐਵੇਂ ਕਹੀ ਜਾਈਏ ਵੀ ਉਹ ਬਗਾਨਾ, ਉਹ ਵੀ ਸਾਡਾ ਆਪਦਾ।
ਹਾਂ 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 ਹਾਂਜੀ ਹਾਂਜੀ ਹਾਂ ਹਾਂ ਜੀ
ਜੇ ਅਸੀਂ ਅੱਜ ਅਸੀਂ ਬਲਜਿੰਦਰ ਦੇ ਬੇਟੀਆਂ ਨੂੰ ਕੁਛ ਕਹਿੰਦੇ ਆ, ਉਹ ਆਪਦੀਆਂ ਕਿਸੇ ਦੀਆਂ ਨਹੀਂ।
ਹਾਂ ਹੂੰ
ਅੱਜ ਬਲਜਿੰਦਰ ਨੂੰ ਅਸੀਂ ਕਿਵੇਂ ਧਮਕੀਆਂ ਦੇਵਾਂਗੇ, ਜਿਹੜੇ ਬਲਜਿੰਦਰਾਂ ਦਾ ਵੀ ਮੈਨੂੰ ਧਮਕੀ ਦੇ ਕੇ ਗਿਆ।
ਹੂੰ
ਚੱਲ ਅਗਲਾ ਪੁੱਛ ਲੈਂਦਾ ਬਾਈ ਵੀ ਤੂੰ ਇਹ ਗੱਲ ਕਿਉਂ ਕਹਿਣ ਲੱਗਾ, ਵੀ ਇਹ ਤੂੰ ਨਾ ਕਹਿੰਦਾ, ਆਪਦਾ ਹੀ ਸੀ, ਪੁੱਛ ਲਿਆ ਤਾਂ ਫਿਰ ਕੋਈ ਗੱਲ ਨਹੀਂ ਹੁੰਦੀ ਗੀ।
ਹੂੰ ਹੂੰ ਜੀ ਜੀ
ਹਾਂਜੀ, ਤੇ ਉਹ ਫਿਰ ਵੀ ਸਾਨੂੰ ਇਹ ਗੱਲਾਂ ਦਾ ਵੀ ਰਾਜਵੀਰ ਤੇ ਰਾਜਵੀਰ ਦਾ ਬ੍ਰਦਰ ਮੈਨੂੰ ਧਮਕੀਆਂ ਦਿੰਦਾ, ਇਹ ਗੱਲ ਹੈ ਨਹੀਂ ਗੀ ਜਿਹੜੀ ਉਹ ਕਹਿੰਦਾ ਬਲਜਿੰਦਰ, ਇਹ ਨਜਾਇਜ਼ ਆ।
ਜੀ
ਜਿਹੜੇ ਹੁਣ ਸਰਪੰਚਾਂ ਨੂੰ ਵੀ ਇਹ ਬਦਨਾਮ ਕਰੀ ਜਾਂਦਾ ਬਲਜਿੰਦਰ, ਇਹ ਵੀ ਗੱਲ ਗਲਤ ਆ।
ਹਾਂ ਹਾਂ
ਪਿੰਡ ਦਾ ਮੌਜੂਦਾ ਸਰਪੰਚ ਆ, ਇਹ ਵੀ ਗੱਲ ਗਲਤ ਆ ਉਹਦੇ ਰਾਹੀਂ।
ਹਾਂ
ਜੇ
ਐਮਐਲਏ ਐਮਐਲਏ ਨੇ ਜੀ ਫਰੀਦਕੋਟ ਤੋਂ ਗੁਰਦੱਤ ਸਿੰਘ ਸੇਖੋਂ, ਤੁਸੀਂ ਉਹਨਾਂ ਤੱਕ ਨਹੀਂ ਇਹ ਗੱਲ ਪਹੁੰਚਾਈ ਵੀ ਸਾਡੇ ਮੁੰਡੇ ਤਾਂ ਨਸ਼ਾ ਨਹੀਂ ਕਰਦੇ ਪਰ ਪੁਲਿਸ ਫਿਰ ਵੀ ਪਰੇਸ਼ਾਨ ਕਰਦੀ?
ਇਸ ਗੱਲ ਦਾ ਜੀ ਪਤਾ ਰਾਜਸਪਾਲ ਨੂੰ ਵੀ ਨਸ਼ਾ ਨਹੀਂ ਇਹ ਵੇਚਦੇ, ਪਰ ਕਿਸੇ ਦੇ ਰਾਹੀਂ ਚੱਕਣਾ ਚਾਹੁੰਦੇ, ਐਵੇਂ ਨਜਾਇਜ਼ ਰਾਜਵੀਰ ਨੂੰ ਤਾਂ ਬਦਨਾਮ ਕੀਤਾ ਜਾ ਰਿਹਾ।
ਹਾਂ ਜੀ ਜੀ
ਹਾਂਜੀ, ਦੋ ਮਹੀਨੇ ਹੋ ਗਏ ਮੇਰਾ ਬੇਟਾ ਬਾਹਰ ਨਹੀਂ ਸੀ ਕਿਤੇ ਨਿਕਲਿਆਗਾ, ਜਿਹੜਾ ਇਹ ਅੱਜ ਬਦਨਾਮ ਕਰੀ ਜਾਂਦੇ ਮੇਰੇ ਬੇਟੇ ਨੂੰ।
ਹਾਂ ਹੂੰ
ਬਸ ਇਹ ਬਦਨਾਮ ਐਂ ਕਰਦੇ ਆ ਵੀ ਆਹ ਅਸੀਂ ਵੀ ਰਾਜੀਨਾਮਾ ਕਰਵਾ ਲਈਏ ਇਹਨਾਂ ਤੋਂ ਕਹਿ ਕੇ।
ਜੀ।
ਹਾਂਜੀ।
ਇੱਕ ਗੱਲ ਹੋਰ ਹੈ ਜੀ, ਇਹ ਰਾਜ ਨਾਲ ਰਾਜਵੀਰ ਦੀ ਗੱਲ ਹੋਈ ਸੀਗੀ ਜੇ ਵੀ ਤੂੰ ਸਾਨੂੰ ਨਜਾਇਜ਼ ਮੈਨੂੰ ਚੱਕਣ ਪਤਾ ਸਾਰਾ ਕੁਝ ਵੀ ਸ- ਹੋਇਆ ਵਿਆ ਹੁਣ ਜਿੱਤੇ ਆ।
ਹਾਂਜੀ। ਹਾਂ
ਰਾ- ਰਾਜਵੀਰ ਨੇ ਇਹ ਗੱਲ ਕਹੀ ਸੀ, ਕਹਿੰਦੇ ਵੀ ਜੇ ਚੱਲ ਤੂੰ ਐਂ ਕਰੇਗਾ ਤਾਂ ਫਿਰ ਮੇਰੇ ਤੇ- ਤੇਰੀਆਂ ਰਿਕਾਰਡਿੰਗਾਂ ਮੇਰੇ ਕੋਲ ਹੈਗੀਆਂ, ਪਰ ਮੈਂ ਜੱਜ ਦੇ ਸਾਹਮਣੇ ਕਰ ਦੂੰਗਾ। ਹੋ ਸਕਦਾ ਵੀ ਉਹ ਸਬੂਤ ਮੰਡਾਉਣ ਦਾ ਮਾਰੇ ਹੀ ਇੰਨਾ ਕੁਝ ਕਰੀ ਜਾਂਦੇ ਹੋਣੇ।
ਹਾਂ
ਇਹ ਗੱਲ ਹੋਈ ਆ ਵੀ ਮੈਂ ਫਿਰ ਕੋਰਟ ਜਾ ਵੜੂੰਗਾ, ਜੱਜ ਸਾਹਮਣੇ ਅ, ਸਾਰਾ ਰਿਕਾਰਡ ਰੱਖ ਦੂੰਗਾ।
ਜੀ।
ਇਹ ਵੀ ਵਿੱਚ ਗੱਲ ਹੈਗੀ ਆ।
ਜੀ ਜੀ।
ਹਾਂਜੀ।
ਅ, ਸੋ ਇਹ ਪਰਿਵਾਰ ਦੇ ਨਾਲ ਗੱਲਬਾਤ ਸਾਡੀ ਹੋਈ ਆ, ਜਿਸ ਦੇ ਵਿੱਚ ਪਰਿਵਾਰ ਨੇ ਗੰਭੀਰ ਦੋਸ਼ ਲਾਏ ਨੇ ਪੁਲਿਸ ਤੇ। ਪਰਿਵਾਰ ਦਾ ਇਹ ਕਹਿਣਾ ਕਿ ਸਾਡੇ ਮੁੰਡੇ ਨਾਲ ਪਹਿਲਾਂ ਪੁਲਿਸ ਰਲ ਕੇ ਆ ਜਿਹੜੀ ਉਹ ਕਾਰਵਾਈ ਕਰਾਉਂਦੀ ਰਹੀ ਆ, ਹੁਣ ਪੁਲਿਸ ਆ ਜਿਹੜੀ ਸਾਡੇ ਮੁੰਡੇ ਦੇ ਮਗਰ ਪਈ ਆ। ਤਾਂ ਇਸ ਸਾਰੇ ਮਾਮਲੇ ਦੇ ਵਿੱਚ ਨੌਜਵਾਨ ਭਾਰਤ ਸਭਾ ਦੇ ਆਗੂ ਵੀ ਮੌਜੂਦ ਨੇ ਨੌ ਨਿਹਾਲ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰੂੰਗਾ ਕਿ ਉਹ ਕਿਵੇਂ ਦੇਖਦੇ ਆ। ਨਿਹਾਲ, ਇਹ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ? ਐਡੀ ਵੱਡੀ ਗੱਲਬਾਤ ਹੋ ਰਹੀ ਹੈ ਨਾਲ ਦੇ ਪਿੰਡ 'ਚ, ਪਰ ਦੂਸਰੇ ਪਾਸੇ ਰਾਈਆਂ ਵਾਲੇ ਕਹਿੰਦੇ ਘਰ ਢਾਏ ਜਾ ਰਹੇ ਆ। ਕੀ ਲੱਗਦਾ ਵੀ ਯੁੱਧ ਨਸ਼ਿਆਂ ਦੇ ਵਿਰੁੱਧ ਆ, ਤੇ ਜੇਕਰ ਕੋਈ ਬੋਲਦਾ ਤੇ ਉਹਦੀ ਜ਼ੁਬਾਨਬੰਦੀ ਕੀਤੀ ਜਾ ਰਹੀ ਹੈ?
ਦੇਖੋ ਜੀ, ਕੱਲ ਬੋਲੇ ਸੀਗੇ ਬਲਜਿੰਦਰ ਨੇ ਜੋ ਘਟਨਾ ਦੱਸੀ ਆਪਦੇ ਪਿੰਡ ਦੀ।
ਹਾਂ।
ਕੱਲ ਵੀ ਤੁਹਾਡੇ ਮਾਧਿਅਮ ਰਾਹੀਂ ਗੱਲਬਾਤ ਕੀਤੀ ਆ, ਉਸ ਤੋਂ ਪਹਿਲਾਂ ਬਲਜਿੰਦਰ ਹਰੀ ਬੋਲੇ ਆ।
ਹਾਂ।
ਅੱਜ ਇਹ ਦੂਸਰੀ ਧਿਰ ਨੇ ਸ- ਪਹੁੰਚ ਕੀਤੀ ਆ ਸਾਡੇ ਤੱਕ ਵੀ ਵੀ ਸਾਡੀ ਗੱਲ ਸੁਣੋ ਇੱਕ ਵਾਰੀ।
ਜੀ।
ਚਲੋ ਇਹਨਾਂ ਦੇ ਕੋਲੇ ਆਏ, ਇਹਨਾਂ ਦਾ ਪੱਖ ਸੁਣਿਆ, ਇਹਨਾਂ ਨੇ ਮੀਡੀਆ 'ਚ ਵੀ ਆਪਦੀ ਗੱਲ ਰੱਖੀ। ਇਹਨਾਂ ਦਾ ਕਹਿਣਾ ਕਿ ਜਿਹੜੇ ਪੁਲਿਸ ਵਾਲੇ ਆ ਸਦਰ ਥਾਣੇ ਤੋਂ ਆ, ਇੱਕ ਰਾਜ ਐਸਆਈ ਦਾ ਨਾਮ ਲਿਆ ਇਹਨਾਂ ਨੇ, ਇੱਕ ਜਸਪਾਲ ਆ, ਇੱਕ ਸ਼ਾਇਦ ਗੁਰਪ੍ਰੀਤ ਆ ਤੇ ਇੱਕ ਹੋਰ ਆ, ਚਾਰ ਬੰਦੇ ਆ ਇਹ। ਵੀ ਇਹ ਬੰਦੇ ਵੀ ਸਾਡੇ ਮੁੰਡੇ ਤੋਂ ਉਹ ਨਸ਼ਾ ਕਰਦਾ ਸੀਗਾ, ਉਹ ਆਂਦੇ ਵੀ ਉਹਨੂੰ ਹਾਇਰ ਕਰਕੇ ਉਹਨੂੰ ਇਹ ਨਸ਼ਾ ਦਿੰਦੇ ਰਹੇ ਆ, ਉਹਦੇ ਤੋਂ ਨਸ਼ਾ ਵਕਾਉਂਦੇ ਰਹੇ ਆ। ਬਾਅਦ ਦੇ ਵਿੱਚ ਜਦੋਂ ਇਹਨਾਂ ਦਾ ਪੈਸਿਆਂ ਦਾ ਕੋਈ ਰੌਲਾ ਪੈ ਗਿਆ ਲੈਣ ਦੇਣ ਦਾ, ਉਸ ਤੋਂ ਬਾਅਦ ਆਂਦੇ ਵੀ ਸਾਡੇ ਪਰਿਵਾਰ ਦੇ ਉਹ ਖੱਤ ਪੈ ਗਏ ਆ। ਵੀ ਫੇਰ ਮੇਰੇ ਕਹਿੰਦਾ ਵੀ ਵੱਡੇ ਮੁ- ਇੱਕ ਮੁੰਡੇ ਨੂੰ ਅਰਵਿੰਦ ਆ ਜਿਹੜਾ, ਵੀ ਉਹਨੂੰ ਚੱਕਦੀ ਆ ਪੁਲਿਸ ਦਾਣਾ ਮੰਡੀ ਦੇ ਵਿੱਚੋਂ, ਉਹਨੂੰ ਚੱਕ ਕੇ ਉੱਥੋਂ ਉਹਨੂੰ ਸਾਰਾ ਦਿਨ ਆਪਦੀ ਗੱਡੀ 'ਚ ਘੁਮਾਉਂਦੀ ਫਿਰਾਉਂਦੀ ਆ, ਥਾਣੇ 'ਚ ਲਈ ਫਿਰਦੀ ਆ, ਬ- ਬਾਜੇਖਾਨੇ ਸ਼ਾਇਦ ਕਿਹੜੇ ਦੱਸਿਆ ਇਹਨਾਂ ਨੇ, ਚੰਦ ਬਾ- ਬਾਜ- ਚੰਦ ਬਾਜੇ, ਉੱਥੇ ਥਾਣੇ ਦੇ ਵਿੱਚ ਲਿਆ ਕੇ ਆਂਦੇ ਵੀ ਰਾਤ ਨੂੰ ਵੀ ਅਠਾਈ ਗੋਲੀਆਂ ਦੀ ਜੇਬ ਦੇ ਵਿੱਚ ਪਾ ਕੇ ਵੀਡੀਓ ਬਣਾ ਕੇ ਰਾਤ ਨੂੰ ਬਾਰਾਂ ਵਜੇ ਉਸ ਤੋਂ ਬਾਅਦ ਪਰਚਾ ਕੱਟ ਦਿੱਤਾ ਜਾਂਦਾ।
ਚੰਦ
ਸਭ ਤੋਂ ਹੈਰਾਨੀ ਦੀ ਗੱਲ ਤਾਂ ਇਹ ਆ ਅ, ਸੁਖਪ੍ਰੀਤ ਬਾਈ, ਵੀ ਦੇਖੋ ਇੱਕ ਪਾਸੇ ਪੰਜਾਬ ਸਰਕਾਰ, ਪੰਜਾਬ ਪੁਲਿਸ ਇਹ ਕਹਿ ਰਹੀ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ, ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ, ਤੇ ਦੂਜੇ ਪਾਸੇ ਪੁਲਿਸ ਹੀ ਬੰਦੇ ਖੜੇ ਕਰ ਕਰਕੇ ਆਪਦੇ ਕੋਲੋਂ ਨਸ਼ਾ ਦੇ ਦੇ ਕੇ ਨਸ਼ਾ ਵਕਾ ਰਹੀ ਆ।
ਜੀ। ਉਹ ਤਾਂ ਕਹਿੰਦੇ ਇਕੱਤੀ ਜੁਲਾਈ ਤੱਕ ਜਮਾ ਮੁਕਤ ਹੋ ਗਿਆ ਸੀ, ਨਸ਼ਾ ਮੁਕਤ, ਸਰਕਾਰ ਤਾਂ ਇਹ ਪ੍ਰਚਾਰ ਕਰ ਰਹੀ ਹੈ, ਕਹਿੰਦੇ ਇਕੱਤੀ ਜੁਲਾਈ ਤੋਂ ਬਾਅਦ ਨਸ਼ਾ ਹੀ ਨਹੀਂ ਪੰਜਾਬ 'ਚ।
ਉਹ ਫਿਰ ਨਸ਼ਾ ਐ ਹੈਗਾ ਹੈ ਨਹੀਂ ਨਾ ਵੀ ਜਿਹੜੇ ਪਹਿਲਾਂ ਸਿੱਧੇ ਵੇਚਦੇ ਸੀਗੇ ਉਹਨਾਂ ਨੂੰ ਬੰਦ ਕਰਤਾ, ਹੁਣ ਪੁਲਿਸ ਵਕਾ ਰਹੀ ਆ।
ਜੀ।
ਉਹ ਇਸ ਕਰਕੇ ਕਹਿ ਰਹੇ ਵੀ ਅਸੀਂ ਨਸ਼ਾ ਬੰਦ ਕਰਾਤਾ, ਹੁਣ ਤਾਂ ਸਾਡਾ ਹੀ ਧੰਦਾ ਚੱਲੂਗਾ। ਠੀਕ ਆ। ਹੁਣ ਇਸ ਪਰਿਵਾਰ ਦੀ ਗੱਲ ਤੋਂ ਵੀ ਸਾਫ਼ ਇਹ ਜ਼ਾਹਰ ਹੋ ਗਿਆ ਜਿਹੜੀ ਗੱਲ ਬਲਜਿੰਦਰ ਨੇ ਕਹੀ ਸੀ ਵੀ ਪੁਲਿਸ ਵਾਲੇ ਮੇਰੇ ਤੇ ਦਬਾਅ ਪਾ ਰਹੇ ਆ ਵੀਡੀਓ ਡਿਲੀਟ ਕਰਾਉਣ ਲਈ ਜਾਂ ਵੀ ਚੈਨਲ ਵਾਲੇ ਤੇ ਦਬਾਅ ਪਾ ਰਹੇ ਆ।
ਹਾਂ।
ਅੱਜ ਇਸ ਪਰਿਵਾਰ ਦੇ ਸਾਹਮਣੇ ਆਉਣ ਨਾਲ ਇਹ ਗੱਲ ਦੁੱਧ ਵਾਂਗ ਜਿਹੜੀ ਉਹ ਚਿੱਟੀ ਹੋ ਚੁੱਕੀ ਆ ਵੀ ਪੁਲਿਸ ਦੇ ਹੀ ਮੁਲਾਜ਼ਮ ਨਸ਼ਾ ਵਕਾਉਂਦੇ ਸੀ। ਪੁਲਿਸ ਵਾਲੇ ਹੀ ਹੁਣ ਜਦੋਂ ਉਹਨਾਂ ਦਾ ਭਾਂਡਾ ਫੁੱਟਣ ਲੱਗ ਗਿਆ ਤੇ ਪੁਲਿਸ ਵਾਲੇ ਇਹਨਾਂ ਤੇ ਦਬਾਅ ਪਾ ਰਹੇ ਆ। ਇਹ ਬਾਈ ਕਹਿ ਰਿਹਾ ਕਿ ਪੰਚਾਇਤ ਤੋਂ ਸਾਨੂੰ ਲਿਖਵਾ ਕੇ ਦੇਣ ਲਈ ਵੀ ਉਹਨਾਂ ਨੇ ਕਿਹਾ, ਠੀਕ ਆ, ਤੇ ਇਹਨੇ ਪੰਚਾਇਤ ਤੋਂ ਲਿਖਵਾ ਕੇ ਵੀ ਦਿੱਤਾ ਵੀ ਹਾਂ ਭਾਈ ਅੱਜ ਤੋਂ ਹੁਣ ਇਹਦਾ ਮੁੰਡਾ ਕੋਈ ਨਸ਼ਾ ਨਹੀਂ ਵੇਚਦਾ ਜਾਂ ਕੁਝ ਵੀ ਆ। ਤੇ ਪਹਿਲੀ ਤਾਂ ਗੱਲ ਆ, ਉਹਨਾਂ ਪੁਲਿਸ ਅਧਿਕਾਰੀਆਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਲੋਕਾਂ ਦੇ ਧੀਆਂ ਪੁੱਤਾਂ ਦਾ ਤੁਸੀਂ ਨੁਕਸਾਨ ਕਰਾ ਰਹੇ ਹੋ। ਤੁਹਾਨੂੰ ਜਿਹੜੇ ਲੋਕਾਂ ਦੇ ਟੈਕਸਾਂ ਦੇ ਵਿੱਚੋਂ ਇੰਨੀਆਂ ਵੱਡੀਆਂ ਤਨਖਾਹਾਂ ਮਿਲਦੀਆਂ ਨੇ, ਤੁਹਾਨੂੰ ਵਰਦੀਆਂ ਜਿਹੜੀਆਂ ਪਾਈਆਂ ਉਹ ਲੋਕਾਂ ਦੀ ਸੇਵਾ ਕਰਨ ਲਈ ਪਾਈਆਂ ਤੁਸੀਂ, ਨਾ ਕਿ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰਨ ਲਈ ਪਾਈਆਂ ਨੇ। ਅਸੀਂ ਐਸਐਸਪੀ ਸਾਹਿਬ ਤੋਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਜਲਦ ਤੋਂ ਜਲਦ ਇਹਨਾਂ ਬੰਦਿਆਂ ਨੂੰ ਜਿਹੜਾ ਪੱਕੇ ਤੌਰ ਤੇ ਡਿਸਮਿਸ ਕਰਕੇ ਇਹਨਾਂ ਤੇ ਜਿਹੜੇ ਪਰਚੇ ਪਾ ਕੇ ਇਹਨਾਂ ਮੁਲਾਜ਼ਮਾਂ ਤੇ ਇਹਨਾਂ ਨੂੰ ਜੇਲ੍ਹ ਭੇਜਣਾ ਚਾਹੀਦਾ। ਇਹਨਾਂ ਨੂੰ ਬੰਦੇ ਦੇ ਪੁੱਤ ਚੰਗੀ ਤਰ੍ਹਾਂ ਬਣਾਉਣਾ ਚਾਹੀਦਾ ਤਾਂ ਜੋ ਲੋਕਾਂ ਦੇ ਧੀਆਂ ਪੁੱਤਾਂ ਦਾ ਨੁਕਸਾਨ ਨਾ ਹੋਵੇ। ਕੱਲ ਨੂੰ ਹੋਰ ਵੀ ਜਿਹੜਾ ਪੁਲਿਸ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਮੁਲਾਜ਼ਮ ਆ, ਜਿਹੜੀ ਕਾਲੀ ਭੇਡ ਆ, ਵੀ ਉਹ ਸਾਰੇ ਮਹਿਕਮੇ ਨੂੰ ਬਦਨਾਮ ਆ ਜਿਹੜੀ ਉਹ ਨਾ ਕਰੇ। ਇੱਕ ਪਾਸੇ ਤਾਂ ਜਿਵੇਂ ਤੁਸੀਂ ਰਾਈਆਂ ਵਾਲੇ ਦਾ ਜ਼ਿਕਰ ਕਰ ਰਹੇ ਸੀ ਵੀ ਰਾਈਆਂ ਵਾਲੇ ਦੇ ਵਿੱਚ ਕੰਧ ਢਾਈ ਗਈ ਆ, ਤੇ ਉਹ ਕੰਧ ਤੋਂ ਸਾਫ਼ ਐਂ ਲੱਗਦਾ ਪਿਆ ਸੁੱਕੀਆਂ ਇੱਟਾਂ ਦਾ ਚੱਠਾ ਚਿਣਿਆ ਹੋਇਆ ਵੀ ਉੱਥੇ ਜੇਸੀਬੀ ਲਿਜਾਣ ਦੀ ਤਾਂ ਲੋੜ ਹੀ ਨਹੀਂ, ਹੁਣ ਤਾਂ ਵੈਸੇ ਹੱਥ ਮਾਰ ਕੇ ਡੇਗ ਸਕਦੇ ਸੀਗੇ, ਕਿਉਂਕਿ ਉਹਦੇ ਸਾਈਡ ਤੋਂ ਪੋਚਾ ਮਾਰਿਆ, ਉਹ ਕਿਹੜਾ ਗਾਰੇ ਨਾਲ ਜਾਂ ਸੀਮੈਂਟ ਨਾਲ ਕੰਧ ਕੱਢੀ ਗਈ ਸੀ। ਉਹ ਤੋਂ ਐਂ ਲੱਗਦਾ ਕਿ ਜਿਵੇਂ ਆਪ ਹੀ ਰਾਤ ਨੂੰ ਕੰਧ ਕੱਢ ਕੇ ਤੇ ਸਵੇਰ ਨੂੰ ਉਹਦੀ ਜਿਹੜੀ ਮਸ਼ਹੂਰੀ ਕਰਨ ਵਾਸਤੇ ਆਪਦੀ ਜਿਹੜੀ ਉਹ ਕੰਧ ਢਾਈ ਗਈ ਆ। ਤੇ ਅਸੀਂ ਇਹ ਬੇਨਤੀ ਕਰਦੇ ਤੁਹਾਡੇ ਮਾਧਿਅਮ ਰਾਹੀਂ ਵੀ ਪੁਲਿਸ ਦੇ ਅਧਿਕਾਰੀਆਂ ਨੂੰ, ਉੱਚ ਅਧਿਕਾਰੀਆਂ ਨੂੰ, ਕਿ ਜੇ ਵਾਕਈ ਪੁਲਿਸ ਨਸ਼ਿਆਂ ਦੇ ਵਿਰੁੱਧ ਆ ਤੇ ਫਿਰ ਇਹ ਜਿਹੜੇ ਤੁਹਾਡੇ ਚਾਰ ਮੁਲਾਜ਼ਮ ਆ ਇਹਨਾਂ ਨੂੰ ਅੱਜ ਹੀ ਸਸਪੈਂਡ ਕਰਕੇ, ਤੇ ਜਿਸ ਤਰ੍ਹਾਂ ਤੁਸੀਂ ਨਸ਼ਿਆਂ ਦੇ ਖਿਲਾਫ ਦੂਜਾ ਬੋਲਦੇ ਆ, ਯੁੱਧ ਨਸ਼ਿਆਂ ਵਿਰੁੱਧ ਦੇ ਸੋਹਲੇ ਗਾਉਣੇ ਹੋ ਹਰ ਰੋਜ਼ ਚੈਨਲਾਂ ਦੇ ਉੱਪਰ ਵੀ ਅਸੀਂ ਆਹ ਨਸ਼ੇ ਵਾਲਿਆਂ ਤੇ ਕਾਰਵਾਈ ਕਰ ਰਹੇ ਆ, ਤੇ ਫਿਰ ਉਸੇ ਤਰ੍ਹਾਂ ਪੀਸੀ ਬੁਲਾ ਕੇ ਪ੍ਰੈਸ ਕਾਨਫਰੰਸ ਸੱਦ ਕੇ ਤੇ ਦੱਸਣ ਵੀ ਆਹ ਜਿਹੜੇ ਚਾਰ ਅਧਿਕਾਰੀ ਆ ਸਾਡੇ ਵੀ ਇਹ ਚਾਰੇ ਨਸ਼ਾ ਵਿਕਾਉਂਦੇ ਸੀਗੇ, ਇਹਨਾਂ ਤੇ ਅਸੀਂ ਆਹ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਰਹੇ ਆ। ਫਿਰ ਤਾਂ ਅਸੀਂ ਵੀ ਕੁਝ ਮਾੜਾ ਮੋਟਾ ਮੰਨ ਲਾਂਗੇ ਵੀ ਹਾਂ ਬਈ ਫਰੀਦਕੋਟ ਦੀ ਪੁਲਿਸ ਆ ਜਿਹੜੀ ਵਾਕਈ ਨਸ਼ਿਆਂ ਦੇ ਖਿਲਾਫ ਆ, ਤੇ ਨਹੀਂ ਤੇ ਫਿਰ ਇਹ ਤਾਂ ਸਾਬਤ ਹੋ ਹੀ ਚੁੱਕਿਆ ਕਿ ਫਰੀਦਕੋਟ ਦੀ ਪੁਲਿਸ ਆ ਜਿਹੜੀ ਉਹ ਖੁਦ ਨਸ਼ੇ ਜਿਹੜੀ ਵਿਕਾ ਰਹੀ ਆ ਬੰਦੇ ਤਿਆਰ ਕਰ ਕਰਕੇ। ਜਦੋਂ ਉਹਨਾਂ ਦਾ ਪੈਸਿਆਂ ਦੇ ਲੈਣ ਦੇਣ ਤੋਂ ਰੌਲਾ ਪੈ ਜਾਂਦਾ ਉਦੋਂ ਚੱਕ ਕੇ ਲੋਕਾਂ ਨੂੰ ਪਰਚੇ ਪਾਉਣ ਲੱਗ ਜਾਂਦੇ ਆ। ਤੇ ਜਿਹੜੇ ਬਲਜਿੰਦਰ ਸਿੰਘ ਦੇ ਘਟਨਾ ਦਾ ਜ਼ਿਕਰ ਕੀਤਾ ਸੀਗਾ ਕਿ ਸਾਡੇ ਪਿੰਡ ਨਸ਼ਾ ਵਿਕਦਾ, ਅੱਜ ਇਹਨਾਂ ਬਾਈਆਂ ਨੇ ਵੀ ਦੱਸਤਾ ਜਿਨ੍ਹਾਂ ਦਾ ਬਲਜਿੰਦਰ ਹੋਰਾਂ ਨੇ ਨਾਂ ਲਿਆ ਸੀ ਕਿ ਹਾਂ ਸਾਡੇ ਪਿੰਡ ਦੇ ਵਿੱਚ ਜਿਹੜਾ ਨਸ਼ਾ ਉਹ ਵਿਕ ਰਿਹਾ। ਤੇ ਜਿਹੜੇ ਸਰਕਾਰ ਜਿਹੜੇ ਡਰਾਮੇ ਕਰ ਰਹੀ ਆ ਯੁੱਧ ਨਸ਼ਿਆਂ ਵਿਰੁੱਧ ਦੇ, ਸਰਕਾਰ ਨੂੰ ਚਾਹੀਦਾ ਤਾਂ ਇਹ ਆ ਕਿ ਵੱਡੇ ਵੱਡੇ ਜਿਹੜੇ ਹਸਪਤਾਲ ਜਿਨ੍ਹਾਂ ਦੇ ਉਹ ਜ਼ਿਕਰ ਕਰਦੇ ਆ, ਠੀਕ ਆ, ਉਹਨਾਂ ਹਸਪਤਾਲਾਂ ਦੇ ਵਿੱਚ ਵਧੀਆ ਜਿਹੜਾ ਲੋਕਾਂ ਦਾ ਇਲਾਜ ਹੋਣਾ ਚਾਹੀਦਾ, ਜਿਹੜੇ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਆ ਤੇ ਜਿਹੜੇ ਵੇਚਦੇ ਆ ਉਹਨਾਂ ਤੇ ਕਾਰਵਾਈ ਕਰ ਦੇਣੀ ਚਾਹੀਦੀ ਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਣਾ ਚਾਹੀਦਾ, ਤਾਂ ਹੀ ਪੰਜਾਬ ਦਾ ਜਿਹੜਾ ਕੋਈ ਸੁਧਾਰ ਹੋ ਸਕਦਾ।
ਬਾਈ ਜੀ, ਇੱਕ ਤੁਹਾਡਾ ਪੱਖ ਜਾਣਨਾ ਸੀ ਜੀ। ਅੱਜ ਪਰਿਵਾਰ ਆਇਆ ਸੀ ਚੱਲ ਪਿੰਡ ਤੋਂ ਸਾਡੇ ਕੋਲ ਜੀ, ਇੱਕ ਕਾਨਫਰੰਸ ਕੀਤੀ ਸੀ ਉਹਨਾਂ ਵੱਲੋਂ ਕੀਤੀ ਗਈ ਹੈ। ਪੂਰਾ ਮਾਮਲਾ ਕੀ ਹੈ ਜੀ, ਪੂਰਾ ਸਾਨੂੰ ਦੱਸ ਦਿਓ ਜੀ। ਅਸੀਂ ਲਾਈਵ ਟੈਲੀਕਾਮ ਕਰ ਰਹੇ ਹਾਂ ਜੀ ਇਸ ਟਾਈਮ।
ਆਪਾਂ ਬਹਿ ਕੇ ਗੱਲ ਕਰ ਲਈਏ ਜੀ।
ਪਰ ਲਾਈਵ ਚੱਲ ਰਿਹਾ ਜੀ ਸਰ, ਪੂਰਾ ਪਰਿਵਾਰ ਵੀ ਖੜਾ ਹੋਇਆ ਜੀ।
ਅੱਛਾ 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 ਅੱਛਾ।
ਹਾਂਜੀ, ਕੀ ਹੈ ਪੂਰਾ ਮਾਮਲਾ ਕੀ ਹੈ? ਉਹਨਾਂ ਦਾ ਕਹਿਣਾ ਕਿ ਸਾਨੂੰ ਜਿਹੜਾ ਪੁਲਿਸ ਵਾਲਿਆਂ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਤੁਹਾਡਾ ਨਾਮ ਲਿਆ ਜਾ ਰਿਹਾ ਉਹਨਾਂ ਵੱਲੋਂ ਜੀ।
ਜੀ, ਮੇਰੀ ਗੱਲ ਸੁਣੋ, ਹੋਰ ਪਿੰਡ ਦੇ ਵਿੱਚ ਕਿੰਨੇ ਘਰ ਵਾਸਤੇ ਹੋਰ ਨਹੀਂ ਕਿਸੇ ਦਾ ਨਾਮ ਲਾਇਆ ਲਿਆ ਜਾਂਦਾ।
ਜੀ।
ਇਹਨਾਂ ਦਾ ਜਿਹੜਾ ਮੁੰਡਾ ਰਾਜਵੀਰ ਸਿੰਘ ਹੈ ਉਹ ਚਿੱਟੇ ਦਾ ਕੰਮ ਕਰਦਾ।
ਜੀ,
ਬੜੇ ਚਿਰ ਦੇ ਸਾਨੂੰ ਤਿੰਨ ਮਹੀਨੇ ਹੋ ਗਏ, ਚਾਰ ਮਹੀਨੇ ਦੇ ਮਗਰ ਲੱਗਣ ਨੂੰ ਪਾਈ ਆਪਦਾ ਤੇ ਲਿਖ ਕੇ ਲਿਖਾ ਕੇ ਵੀ ਲੈ ਲਿਆ ਸੀ ਇਹਨਾਂ ਤੋਂ, ਭਾਈ ਤੁਸੀਂ ਨਾ ਇਹ ਕੰਮ ਕਰੋ, ਨਾ ਇਹ ਕੰਮ ਕਰੋ।
ਜੀ
ਜੀ।
ਪਰ ਫਿਰ ਵੀ ਉਹ ਸਾਡੇ ਨਾਲ ਮੱਥੇ ਦਾ ਨਹੀਂ ਲੱਗਾ ਅਜੇ ਤੱਕ।
ਜੀ।
ਉਹ ਤਾਂ ਸਾਡੇ ਮੱਥੇ ਲੱਗਾ ਸੀ, ਪਰ ਉਸ ਦਿਨ ਇਹਨਾਂ ਨੇ ਸਾਡੇ ਨਾਲ ਬਹੁਤ ਮਾੜਾ ਸਲੂਕ ਕੀਤਾ।
ਜੀ।
ਹਾਂ।
ਸਰ, ਉਹ ਪਰਿਵਾਰ ਉਹ ਪਰਿਵਾਰ ਦਾ ਇਹ ਕਹਿਣਾ ਕਿ ਪਹਿਲਾਂ ਸਾਡੇ ਬੱਚੇ ਨਾਲ ਤੁਹਾਡਾ ਨਾਮ ਸ਼ਰੇਆਮ ਉਹਨਾਂ ਨੇ ਸਾਡੇ ਚੈਨਲ ਤੇ ਲਿਆ। ਉਹ ਕਹਿੰਦੇ ਵੀ ਬੱਚੇ ਬੱਚੇ ਨਾਲ ਸੈਟਲਮੈਂਟ ਕਰਕੇ ਕਹਿੰਦੇ ਪਿੰਡ ਦੇ ਵਿੱਚ ਸਾਰਾ ਕੁਝ ਹੁੰਦਾ ਰਿਹਾ ਜੀ ਪੁਲਿਸ ਦੇ ਨਾਲ।
ਅੱਛਾ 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 ਅੱਛਾ।
ਹਾਂਜੀ, ਤੁਹਾਡਾ ਨਾਮ ਲਿਆ ਉਹਨਾਂ ਨੇ। ਉਹ ਕਹਿੰਦੇ ਵੀ ਤੁਸੀਂ ਇਹ ਤੁਹਾਡਾ ਨਾਮ ਲਿਆ ਇੱਕ ਜਸਪਾਲ ਸਿੰਘ ਆ ਜੀ, ਦੋ ਕਹਿੰਦੇ ਜੀ ਅਣਪਛਾਤੇ ਮੁਲਾਜ਼ਮ ਆ ਜਿਹੜੇ ਸਾਡੇ ਕੋਲ ਸਿਵਲ ਚ ਆਉਂਦੇ, ਸਾਨੂੰ ਉਹਨਾਂ ਦਾ ਨਾਮ ਨਹੀਂ ਪਤਾ। ਕਹਿੰਦੇ ਤੁਹਾਡੇ ਨਾਲ ਤਾਂ ਸੈਟਲਮੈਂਟ ਕਰਕੇ ਨਸ਼ਾ ਵਿਕਦਾ ਰਿਹਾ ਜੀ ਪਿੰਡ 'ਚ।
ਓਕੇ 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 ਬੱਲੇ ਜੀ ਤੇਰੇ ਇੱਕ ਤਾਂ ਹੋ ਸਕਦਾ ਵੈਰੀਫਾਈ, ਆਪਾਂ ਬਹਿ ਕੇ ਗੱਲ ਕਰ ਲੈਂਦੇ, ਵੈਰੀਫਾਈ ਕਰ ਲੈਂਦੇ ਆ ਜੀ ਆਪਾਂ।
ਜੀ।
ਇੱਕ ਹੀ ਬੰਦਾ ਇਸ ਗੱਲ ਦੀ ਕੋਈ ਹੋ ਜੇ ਤਾਂ।
ਜੀ।
ਜੀ ਜੀ।
ਪਰ ਉਹਨਾਂ ਵੱਲੋਂ ਹੁਣ ਇਹ ਵੀ ਕਿਹਾ ਜਾ ਰਿਹਾ ਕਿ ਸਾਨੂੰ ਹੁਣ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਇਹ ਕਿਹਾ ਜਾ ਰਿਹਾ ਕਿ ਤੁਹਾਡੇ ਉੱਪਰ ਪਰਚਾ ਪਾਵਾਂਗੇ, ਨਹੀਂ ਪਿਛਲਾ ਰਾਜੀਨਾਮਾ ਕਰੋ ਸਾਡੇ ਨਾਲ।
ਨਹੀਂ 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 ਨਹੀਂ, ਇਹ ਤਾਂ ਪਤਾ ਕੀ ਹੈ
ਜੀ।
ਜੀ।
ਜਿਹੜੀ ਉਹਦੇ ਇਹਨਾਂ ਨੇ ਗੁੰਡਾਗਰਦੀ ਕੀਤੀ ਨਾ, ਉਹ ਪਿੰਡ ਨੂੰ ਜਾ ਕੇ ਪੁੱਛੋ ਜਿੱਥੇ ਜਿੱਥੇ ਹੋਇਆ ਹੈ, ਜਿਹੜੇ ਪਿੰਡ ਜਿਹੜੇ ਕਵਾਂਢੀ ਗਾਂਢੀ ਸੀ।
ਜੀ ਜੀ ਜੀ।
ਹਾਂ।
ਠੀਕ ਹੈ ਸਰ, ਤੁਸੀਂ ਆਪਦਾ ਪੱਖ ਦਿੱਤਾ, ਧੰਨਵਾਦ ਜੀ।
ਜੀ।